ਬਾਕੀ
ਤੁਹਾਡਾ ਤਾਂ ਗਾਣਿਆਂ ਗੁਣਿਆਂ 'ਚ ਬਹੁਤ ਨਾਮ ਆਉਂਦਾ।
ਉਹ ਹੁਣ ਮੇਰੇ ਜਿਹੜੇ ਗਾਇਕ ਵੀਰ ਆ, ਜਿਹਦੇ Cheema ਹੋਰ ਵੀ ਇੱਕ ਦੋ ਨੇ, ਤੇ ਮੈਂ ਉਹਨਾਂ ਦਾ ਧੰਨਵਾਦ ਕਰਨਾ ਚਾਹੁੰਦਾ ਯਾਰ, ਇਸ ਨਿਮਾਣੇ ਜਿਹੇ ਨੂੰ ਵੀ ਯਾਦ ਕਰਦੇ ਹੋ।
ਹਾਂ ਹਾਂ, ਪਰ ਨਾਲ ਨਾਲ ਇਹ ਵੀ ਚਰਚਾ ਚੱਲਦੀ ਹੈ, ਕਹਿੰਦੇ ਕਿ ਕਾਂਗਰਸ ਦੇ ਲੀਡਰਾਂ ਦੇ ਵਿੱਚ ਅੰਦਰ ਖਾਤੇ ਪਾਟੋ ਧਾੜ ਬਹੁਤ ਨੇ ਕਾਂਗਰਸ ਦੇ ਲੀਡਰ, ਜਿਹੜੀ ਕਿ ਕਿਤੇ ਨਾ ਕਿਤੇ ਕਾਂਗਰਸ ਨੂੰ ਕਹਿੰਦੇ ਵੀ ਕਾਂਗਰਸ ਦਾ ਵਿਰੋਧ ਕਰਨ ਦੀ ਲੋੜ ਨਹੀਂ, ਉਹ ਆਪਸ 'ਚ ਇੰਟਰਨਲੀ
ਲੋਕ ਕਹਿ ਰਹੇ ਯਾਰ ਕਿ ਕਾਂਗਰਸ ਦੀ ਸਰਕਾਰ ਹੋਣੀ ਹੈ। ਉਹ ਇਹ ਮਾੜੀ ਮੋਟੀ ਤੇ ਚੱਲਦੀ ਸੀ, ਉਹ ਖਤਮ ਹੋ ਗਈ।
ਕੀਤੀ। ਹੂੰ ਇਹ ਦਿੱਲੀ ਜਾ ਕੇ ਹੋਈ ਆ।
ਜੇ ਹੋਊਗੀ ਮਨ 'ਚ ਬਹਿ ਕੇ ਫਿਰ ਹੈ ਕਿ ਯਾਰ ਅੱਜ ਤੇ ਮੈਂ ਇੰਦਰਾ ਭਵਨ ਨਹੀਂ ਦੇਖਿਆ, ਕਾਂਗਰਸ ਦਾ ਜਿਹੜਾ ਨਵਾਂ ਦਫ਼ਤਰ ਹੈ, ਇਸ ਬਹਾਨੇ ਅਸੀਂ ਉਹ ਵੇਖ ਲਿਆ।
ਹੂੰ ਹੂੰ
ਉਹ ਕਿਹਦਾ ਦਫ਼ਤਰ ਹੈ?
ਹੂੰ
ਕਾਂਗਰਸ ਦਾ ਦਫ਼ਤਰ ਹੈ, ਤੇ ਕਾਂਗਰਸੀ ਉੱਥੇ ਨਹੀਂ ਜਾਣਗੇ, ਕੌਣ ਜਾਊਗਾ?
ਤੁਸੀਂ ਇਹ ਗੱਲ ਕਹੀ ਸੀ ਉੱਥੇ, ਕਹਿੰਦੇ ਕਿ ਮੈਂ ਲੀਡਰ ਮੰਨਦਾ ਪਰ ਦਿਲੋਂ ਨਹੀਂ ਮੰਨਦਾ।
ਕਿਸੇ ਵਕਤ ਮੇਰਾ idol leader Captain Amarinder Singh ਸੀ, ਕਿਉਂਕਿ ਪਾਣੀ ਹੇਠ ਜਾ ਰਿਹਾ ਬੜੀ ਸਪੀਡ ਨਾਲ ਔਰ ਸਾਨੂੰ ਮੋਟਰਾਂ ਵੱਡੀਆਂ ਪਾ ਕੇ ਪਾਣੀ ਖਿੱਚਣਾ ਪਿਆ। ਪੰਜਾਬ ਇੰਨੀ ਸਮਰੱਥਾ ਰੱਖਦਾ ਕਿ ਤੇਰਾਂ ਹਜ਼ਾਰ ਕਰੋੜ ਰੁਪਏ ਦਾ ਬੋਝ ਸਹਿ ਸਕੇ? ਇਹ ਇੱਕ ਚਿੰਤਾ ਤਾਂ ਮੇਰੀ ਪਹਿਲੀ ਇਹ ਆ। ਪਾਣੀ ਖਤਮ ਹੋ ਗਿਆ ਤੇ ਪੀਣ ਲਈ ਵੀ ਨਾ ਬਚਿਆ ਤਾਂ ਕਰਾਂਗੇ ਕੀ? ਕਿਉਂਕਿ ਝੋਨਾ ਪਿਛਲੇ ਸਾਲ ਮੰਡੀਆਂ 'ਚ ਰੁਲਿਆ, ਤਿੰਨ ਤਿੰਨ ਚਾਰ ਚਾਰ ਸੌ ਰੁਪਏ ਕੁਇੰਟਲ ਘੱਟ ਵਿਕਿਆ ਔਰ ਨੁਕਸਾਨ ਜ਼ਿਮੀਂਦਾਰ ਨੂੰ ਬਹੁਤ ਹੋਇਆ।
ਹਾਂ,
ਹੁਣ ਮੇਰੇ ਕਹਿਣ ਨਾਲ ਸਾਰੀ ਦੁਨੀਆ ਨੇ ਮੱਕੀ ਨਹੀਂ ਬੀਜ ਦੇਣੀ, ਮੱਕੀ ਉਹਨਾਂ ਨੇ ਉੱਥੇ ਬੀਜਣੀ ਹੈ ਜਿਹੜੇ ਖੇਤ ਉੱਚੇ ਆ। ਸਰਕਾਰਾਂ ਸੁੱਤੀਆਂ ਰਹਿਣਗੀਆਂ?
ਤੁਸੀਂ ਸਰਕਾਰ ਨੂੰ ਇੱਕ ਮਤਲਬ ਦਿਖਾਉਣਾ ਚਾਹੁੰਦੇ ਹੋ।
ਮੈਂ ਦਿਖਾਤਾ।
Punjab ਦੇ ਬਹੁਤ ਸਾਰੇ ਮਸਲੇ ਨੇ, ਚਾਹੇ ਉਹ ਕਿਸਾਨੀ ਦਾ ਮਸਲਾ ਹੋਵੇ, ਨੌਜਵਾਨੀ ਦਾ ਮਸਲਾ ਹੋਵੇ ਤੇ ਜਾਂ ਪੋਲੀਟੀਕਲ ਵੈਕਿਊਮ ਦੀ ਗੱਲ ਚੱਲਦੀ ਹੈ ਕਿ Punjab ਦੇ ਵਿੱਚ ਪੋਲੀਟੀਕਲ ਵੈਕਿਊਮ ਵੀ ਬਹੁਤ ਹੈ। ਉਹ ਜਿਹੇ ਸੁਹਿਰਦ ਲੀਡਰ ਜਿਹੜੇ ਆ ਉਹ Punjab ਕੋਲੇ ਹੋਣੇ ਬਹੁਤ ਜ਼ਰੂਰੀ ਨੇ, ਜਿਨ੍ਹਾਂ ਦੇ ਕੋਲੇ Punjab ਨੂੰ ਲੈ ਕੇ ਕੋਈ ਵਿਜ਼ਨ ਹੋਵੇ। ਤਾਂ ਅੱਜ ਅਸੀਂ ਤੁਹਾਡੀ ਮੁਲਾਕਾਤ ਦੁਆਬੇ ਦੇ ਇੱਕ ਧਾਕੜ ਲੀਡਰ Rana Gurjit Singh ਹੋਣਾ ਦੇ ਨਾਲ ਕਰਾਉਣ ਜਾ ਰਹੇ ਹਾਂ। ਰਾਣਾ ਜੀ, ਬਹੁਤ ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਕੁਲਵਿੰਦਰ ਜੀ।
ਰਾਣਾ ਜੀ, ਜਿਸ ਤਰ੍ਹਾਂ ਮੈਂ ਕਿਹਾ ਕਿ Punjab ਦੇ ਵਿੱਚ ਜਿਹੜੀ ਸੁਹਿਰਦ ਰਾਜਨੀਤੀ ਦੀ ਜ਼ਰੂਰਤ ਹੈ, ਉਹ ਲੀਡਰ Punjab ਨੂੰ ਚਾਹੀਦੇ ਨੇ ਜਿਨ੍ਹਾਂ ਦੇ ਕੋਲੇ ਵਿਜ਼ਨ ਹੋਵੇ ਕੋਈ Punjab ਨੂੰ ਲੈ ਕੇ, Punjab ਦੀ ਕਿਸਾਨੀ ਨੂੰ ਸੰਕਟ ਨੂੰ ਹੱਲ ਕਿਵੇਂ ਕਰਨਾ ਹੈ, Punjab ਦੀ ਨੌਜਵਾਨੀ ਦੇ ਮਸਲਿਆਂ ਦਾ ਹੱਲ ਕਿਵੇਂ ਕਰਨਾ ਹੈ। ਤਾਂ ਤੁਹਾਡਾ Punjab ਨੂੰ ਲੈ ਕੇ ਵਿਜ਼ਨ ਕੀ ਹੈ?
ਦੇਖੋ, ਗੱਲ ਹੈ ਕਿ ਵੀ ਆਪਾਂ ਗੱਲ ਕਿਸਾਨੀ ਦੀ ਕਰੀਏ, ਕਿਸਾਨੀ ਪਾਣੀ ਤੇ ਨਿਰਭਰ ਹੈ।
ਹੂੰ ਬਿਲਕੁਲ।
ਹਰਿਆਣੇ ਨਾਲ ਸਾਡੇ ਪਾਣੀ ਦੀ ਵੰਡ ਦਾ ਫੈਸਲਾ ਨਹੀਂ ਹੋਇਆ, ਉਹ ਤਲਵਾਰ ਸਾਡੇ ਲਟਕ ਰਹੀ ਹੈ।
ਹੂੰ
ਉਹਦੇ ਬਾਅਦ Punjab ਦੇ ਵਿੱਚ ਜਿਹੜਾ ਧਰਤੀ ਹੇਠਲਾ ਪਾਣੀ ਆ, ਉਹ ਨੀਵਾਂ ਸੱਠ ਫੁੱਟ ਤੋਂ ਚਾਲੂ ਹੋਇਆ ਸੀ, ਅੱਜ ਉਹ ਤਿੰਨ ਸੌ ਪੰਜਾਹ ਫੁੱਟ ਤਾਈਂ ਦਾ ਪਾਣੀ ਅਸੀਂ ਸਾਰਾ ਕੱਢ ਲਿਆ।
ਹੂੰ
ਛੇ ਸੌ ਫੁੱਟ ਤੇ ਜਾ ਕੇ ਪਾਣੀ ਖਤਮ ਹੋ ਜਾਣਾ। ਕੋਈ ਪੰਦਰਾਂ ਸਾਲ ਦਾ ਪਾਣੀ ਕਹਿੰਦਾ, ਕੋਈ ਵੀਹ ਸਾਲ ਦਾ ਜਾਂ ਸਤਾਰਾਂ ਸਾਲ ਦਾ ਪਾਣੀ ਕਹਿੰਦਾ।
ਹੂੰ
ਔਰ ਸਾਡੀ ਜਿਹੜੀ Punjab ਦੀ ਤਰਵੰਜਾ ਲੱਖ ਹੈਕਟਰ ਜ਼ਮੀਨ ਆ, ਉਹਦੇ 'ਚ ਅੱਠ ਤੋਂ ਦਸ ਲੱਖ ਹੈਕਟਰ ਨਰਮਾ ਹੁੰਦਾ ਸੀ ਤੇ ਨਰਮਾ ਪਾਣੀ ਘੱਟ ਖਾਂਦਾ ਤੇ ਨਰਮੇ ਨੂੰ ਬਿਮਾਰੀਆਂ ਪਈਆਂ, ਸੁੰਡੀਆਂ ਪਈਆਂ, ਲੋਕਾਂ ਨੂੰ ਵਾਇਬਿਲਟੀ ਨਹੀਂ ਰਹੀ।
ਹੂੰ
ਉਹਨਾਂ ਨੇ ਉਹ ਨਰਮਾ ਛੱਡ ਕੇ ਤੇ ਉਹ ਧਰਤੀ ਜਿਹੜੀ ਆ ਝੋਨੇ ਹੇਠ ਲੈ ਆਂਦੀ।
ਹੂੰ
ਪਹਿਲਾਂ ਹੀ ਪਾਣੀ ਘੱਟ ਆ, ਅਸੀਂ ਪਾਣੀ ਦੀ ਖਪਤ ਹੋਰ ਵਧਾ ਦਿੱਤੀ।
ਹੂੰ
ਔਰ ਇਹ ਬੜਾ ਚਿੰਤਾ ਦਾ ਵਿਸ਼ਾ ਆ। ਔਰ ਇਹਦੇ ਨਾਲ ਜਿਹੜੀ ਬਿਜਲੀ ਦੇ ਨਾਲ ਅਸੀਂ ਪਾਣੀ ਖਿੱਚਦੇ ਹਾਂ, ਜਿਹੜਾ ਸਾਡਾ ਦੋ ਹਜ਼ਾਰ ਬਾਈ ਦੇ ਵਿੱਚ ਬਿੱਲ ਸੀਗਾ ਐਗਰੀਕਲਚਰ ਸੈਕਟਰ ਨੂੰ ਫ੍ਰੀ ਬਿਜਲੀ ਦੇਣ ਦਾ, ਉਹ ਕਰੀਬ ਕਰੀਬ ਸੱਤ ਹਜ਼ਾਰ ਕਰੋੜ ਸੀ।
ਹੂੰ
ਤੇ ਤਿੰਨਾਂ ਸਾਲਾਂ 'ਚ ਵੱਧ ਕੇ ਤਰਾਨਵੇਂ ਸੌ ਕਰੋੜ ਰੁਪਈਆ ਹੋ ਗਿਆ, ਕਿਉਂਕਿ ਪਾਣੀ ਹੇਠ ਜਾ ਰਿਹਾ ਬੜੀ ਸਪੀਡ ਨਾਲ ਔਰ ਸਾਨੂੰ ਮੋਟਰਾਂ ਵੱਡੀਆਂ ਪਾ ਕੇ ਪਾਣੀ ਖਿੱਚਣਾ ਪੈ ਰਿਹਾ। ਇਹਦਾ ਮਤਲਬ ਇਹ ਹੋਇਆ ਕਿ ਅਗਲੇ ਤਿੰਨਾਂ ਸਾਲਾਂ 'ਚ ਚਾਰ ਹਜ਼ਾਰ ਕਰੋੜ ਰੁਪਈਆ ਹੋਰ ਵਧੂਗਾ ਤੇ ਤੇਰਾਂ ਹਜ਼ਾਰ ਕਰੋੜ ਹੋ ਜਾਊਗਾ।
ਹੂੰ
Punjab ਇੰਨੀ ਸਮਰੱਥਾ ਰੱਖਦਾ ਕਿ ਤੇਰਾਂ ਹਜ਼ਾਰ ਕਰੋੜ ਰੁਪਈਏ ਦਾ ਬੋਝ ਸਹਿ ਸਕੇ? ਇਹ ਇੱਕ ਚਿੰਤਾ ਤਾਂ ਮੇਰੀ ਪਹਿਲੀ ਇਹ ਆ।
ਹੂੰ
ਔਰ ਦੂਸਰੀ ਚਿੰਤਾ ਆ ਕਿ ਵੀ ਜੇ ਪਾਣੀ ਖਤਮ ਹੋ ਗਿਆ ਤੇ ਪੀਣ ਲਈ ਵੀ ਨਾ ਬਚਿਆ ਤਾਂ ਕਰਾਂਗੇ ਕੀ?
ਬਿਲਕੁਲ।
ਔਰ ਜਿਹੜਾ ਪਾਣੀ ਪੀ ਵੀ ਰਹੇ ਆ, ਜਿੰਨਾ ਅਸੀਂ ਡੂੰਘਾ ਜਾ ਰਹੇ ਆ, ਓਨੇ ਆਰਸੈਨਿਕ, ਯੂਰੇਨੀਅਮ, ਹੋਰ ਬੜੀਆਂ ਕਾਰਬੋਨੇਟਸ, ਕਈ ਕਿਸਮ ਦੇ ਧਾਤੂ ਜਿਹੜੇ ਥੱਲੇ ਸੈਟਲਡ ਆ, ਉਹ ਅਸੀਂ ਖਿੱਚ ਕੇ ਬਾਹਰ ਲਿਆ ਰਹੇ ਹਾਂ, ਉਹ ਅਸੀਂ ਪੀ ਰਹੇ ਹਾਂ, ਸਿਹਤ ਲਈ ਹਾਨੀਕਾਰਕ ਨੇ।
ਹੂੰ ਹੂੰ
ਹੁਣ ਗੱਲ ਹੈ ਵੀ ਇਹਦਾ ਹੱਲ ਕੀ ਆ?
ਹੂੰ ਬਿਲਕੁਲ।
ਇਹ ਤਾਂ ਸਮੱਸਿਆ, ਸਮੱਸਿਆ ਦਾ ਹੱਲ ਕੀ ਆ? ਸਾਨੂੰ ਇਹ ਸੋਚਣਾ ਪਏਗਾ ਕਿ ਵੀ ਝੋਨਾ ਕਿਵੇਂ ਘਟਾਇਆ ਜਾਵੇ। ਔਰ ਜਦ ਤਾਈਂ ਜ਼ਿਮੀਂਦਾਰ ਨੂੰ ਵਾਇਬਲ ਫਸਲ ਨਹੀਂ ਮਿਲਦੀ ਜਿਹੜੀ ਉਹਨੂੰ ਪੈਸਾ ਦਿੰਦੀ ਆ, ਉਹ ਬਿਲਕੁਲ ਝੋਨਾ ਛੱਡਣ ਨੂੰ ਤਿਆਰ ਨਹੀਂ।
ਹੂੰ
ਔਰ ਅੱਜ ਨਰਮਾ ਬੋਲਗਾਰਡ ਟੂ ਸੀ, ਗੁਲਾਬੀ ਸੁੰਡੀ ਪੈ ਗਈ, ਉਹ ਤੋਂ ਰੈਜ਼ਿਸਟੈਂਸ ਨਹੀਂ ਸੀ ਤੇ ਲੋਕਾਂ ਦਾ ਲੋਕਾਂ ਨੂੰ ਖੜੇ ਚੋਂ ਆਪਣੇ ਨਰਮੇ ਦੇ ਖੇਤ ਵਾਹੁਣੇ ਪਏ।
ਹੂੰ
ਤੇ ਫਿਰ ਪਿਛਲੇ ਸਾਲ ਜਦੋਂ ਮੈਂ ਖਬਰ ਸੁਣੀ,
ਜੀ
ਉਹਨੂੰ ਰੋਕਣ ਦੇ ਬੜੇ ਸਟੇਜਸ ਸੀਗੇ, ਉੱਤੇ ਮੈਂ ਡਿਟੇਲ ਜਾਊਂਗਾ ਤਾਂ ਪੰਦਰਾਂ ਮਿੰਟ ਉੱਥੇ ਹੀ ਲੱਗ ਜਾਣੀ ਆ।
ਹਾਂ
ਤੇ ਜਦੋਂ ਮੈਂ ਵਗਦੇ ਖੇਤ ਵੇਖੇ ਤੇ ਮੈਂ ਕਿਹਾ ਯਾਰ ਇਹਨਾਂ ਜ਼ਿਮੀਂਦਾਰਾਂ ਦਾ ਕੀ ਕਸੂਰ ਹੈ, ਇਹਨਾਂ ਨੂੰ ਕੋਈ ਨਾ ਕੋਈ ਆਲਟਰਨੇਟਿਵ ਕ੍ਰੌਪ ਦੇਣੀ ਚਾਹੀਦੀ ਆ।
ਹੂੰ
ਮੈਂ ਸਰਕਾਰ ਨੂੰ ਚਿੱਠੀ ਲਿਖੀ ਕਿ ਪੰਜ ਸੌ ਏਕੜ ਤੁਸੀਂ ਬੀਜੋ, ਸੌ ਏਕੜ ਮੈਂ ਬੀਜੂੰਗਾ।
ਹੂੰ
ਪੰਦਰਾਂ ਅਗਸਤ ਨੂੰ ਇਹ ਮੈਂ ਚਿੱਠੀ ਲਿਖੀ ਤੇ ਉਹਦੇ ਬਾਅਦ ਆਪਣੇ ਬੰਦਿਆਂ ਨੂੰ ਕਿਹਾ ਕਿ ਵੀ ਜਿਹੜਾ ਫਾਜ਼ਿਲਕਾ, ਅਬੋਹਰ, ਇਸ ਇਹ ਜਿਹੜਾ ਸਦਰਨ ਪੰਜਾਬ ਆ, ਜਿੱਥੇ ਨਰਮਾ ਵਾਇਆ, ਉੱਥੇ ਸੌ ਕਿੱਲੇ ਮੱਕੀ ਬਿਜਾ ਕੇ ਰਿਜ਼ਲਟ ਵੇਖੋ।
ਜੀ ਹਾਂ
ਦਸ ਕਿੱਲੇ ਮੱਕੀ ਬੀਜੀ, ਆਨੀ ਵਾਲਾ ਪਿੰਡ ਆ ਫਾਜ਼ਿਲਕੇ 'ਚ, ਤੇ ਉਹਦੀ ਬਾਈ ਕੁਇੰਟਲ ਦੀ ਔਸਤ ਆਈ, ਬੀਜੀ ਪਹਿਲੀ ਸਤੰਬਰ ਨੂੰ।
ਹਾਂ
ਉਹ ਮੱਕੀ ਬੀਜਣ ਦਾ ਟਾਈਮ ਨਹੀਂ ਸੀ,
ਸ਼ਾਇਦ ਮਈ ਮੂਈ ਦਾ ਹੁੰਦਾ।
ਪੰਦਰਾਂ ਜੂਨ ਦੇ ਲਾਗੇ ਛਾਕੇ, ਹਫਤਾ ਪਹਿਲਾਂ ਹਫਤਾ ਬਾਅਦ ਮੀਂਹ ਪੈ ਜੇ ਤਾਂ ਉਹਨੂੰ ਬੀਜ ਦਿਓ, ਔਰ ਉਹਦੇ ਬਾਅਦ ਮੀਂਹ ਨਾਲ ਪਲ ਸਕਦੀ ਹੈ ਤਾਂ ਜਾਂ ਦੋ ਤਿੰਨ ਪਾਣੀਆਂ ਨਾਲ ਪਲ ਜਾਊਗੀ।
ਹੂੰ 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 ਹੂੰ
ਤੇ ਸਾਵੇਂ ਕਿੱਥੇ ਵੀਹ ਵੀਹ ਪਾਣੀ ਅਸੀਂ ਝੋਨੇ ਨੂੰ ਲਾਉਂਦੇ ਹਾਂ।
ਠੀਕ ਹੈ।
ਸੋ ਗੱਲ ਹੈ ਝੋਨੇ ਥੱਲੇ ਤੋਂ ਸਾਨੂੰ ਧਰਤੀ ਕੱਢਣੀ ਚਾਹੀਦੀ ਆ, ਇੱਧਰ ਨੂੰ ਸਰਕਾਰਾਂ ਨੂੰ ਵੀ ਸੋਚਣਾ ਚਾਹੀਦਾ।
ਹੂੰ
ਤੇ ਮੈਂ ਮੱਕੀ ਦਾ ਪ੍ਰੋਗਰਾਮ ਜਦ ਮੈਨੂੰ ਕਾਮਯਾਬ ਜਾਪਿਆ ਕਿ ਇਹ ਕਾਮਯਾਬ ਕਰ ਸਕਦੇ ਆ, ਦਸ ਹਜ਼ਾਰ ਰੁਪਈਏ ਕਿੱਲੇ ਦਾ ਖਰਚਾ ਆਉਂਦਾ ਪੰਜਾਬ ਸਰਕਾਰ ਦਾ ਝੋਨਾ ਫ੍ਰੀ ਬਿਜਲੀ ਦੇਣ ਦਾ, ਦਸ ਹਜ਼ਾਰ ਰੁਪਈਆ ਕਿੱਲਾ ਪੰਜਾਬ ਸਰਕਾਰ ਦੇਵੇ, ਪੰਦਰਾਂ ਹਜ਼ਾਰ ਰੁਪਈਆ ਸਾਨੂੰ ਕੋਸ਼ਿਸ਼ ਕਰੇ, ਮਿਲਣਾ ਕਿੰਨਾ ਮਿਲਣਾ ਕਿੰਨਾ ਨਹੀਂ ਉਹ ਬਾਅਦ ਦੀਆਂ ਗੱਲਾਂ ਨੇ, ਤੇ ਪੰਦਰਾਂ ਹਜ਼ਾਰ ਦੀ ਡਿਮਾਂਡ ਸਾਡੀ ਭਾਰਤ ਸਰਕਾਰ ਨੂੰ ਰੱਖੀ ਜਾਵੇ, ਕਿਉਂਕਿ ਝੋਨਾ ਪਿਛਲੇ ਸਾਲ ਮੰਡੀਆਂ 'ਚ ਰੁਲਿਆ, ਤਿੰਨ ਤਿੰਨ ਚਾਰ ਚਾਰ ਸੌ ਰੁਪਏ ਕੁਇੰਟਲ ਘੱਟ ਵਿਕਿਆ ਔਰ ਨੁਕਸਾਨ ਜ਼ਿਮੀਂਦਾਰ ਨੂੰ ਬਹੁਤ ਹੋਇਆ।
ਹਾਂ ਹੂੰ ਜੀ। ਹਾਂ ਹੂੰ ਹਾਂ ਜੀ।
ਸੋ ਉਹਦਾ ਬਦਲ ਮੱਕੀ ਵੀ ਹੋ ਸਕਦੀ ਆ। ਹੁਣ ਮੇਰੇ ਕਹਿਣ ਨਾਲ ਸਾਰੀ ਦੁਨੀਆ ਨੇ ਮੱਕੀ ਨਹੀਂ ਬੀਜ ਦੇਣੀ, ਮੱਕੀ ਉਹਨਾਂ ਨੇ ਉੱਥੇ ਬੀਜਣੀ ਹੈ ਜਿਹੜੇ ਖੇਤ ਉੱਚੇ ਆ, ਨੀਵੇਂ ਖੇਤਾਂ 'ਚ ਮੱਕੀ ਬੀਜੋਗੇ ਤਾਂ ਹੋਣੀ ਨਹੀਂ, ਇਹ ਤਾਂ ਸਾਰੀ ਦੁਨੀਆ ਨੂੰ ਪਤਾ।
ਹੂੰ ਹਾਂ ਹਾਂ
ਲੇਕਿਨ ਇਸ ਵਾਰ ਤਜਰਬਾ ਮੇਰੇ ਖਿਆਲ ਨਾਲ ਮੈਂ ਮੁਹਿੰਮ ਚਾਲੂ ਕੀਤੀ ਆ, ਪਹਿਲਾਂ ਬਠਿੰਡੇ, ਫਿਰ ਸ਼੍ਰੀ ਮੁਕਤਸਰ ਸਾਹਿਬ, ਹੁਣ ਮੈਂ ਜਾ ਕੇ ਆਇਆ।
ਹਾਂ ਹਾਂ ਤੁਸੀਂ ਘੁੰਮ ਜਾ ਕੇ ਆਏ ਹੋ ਪਿਛਲੇ ਦਿਨ? ਹੂੰ
ਮੈਂ ਕਿਸਾਨ ਮੁਕਤਸਰ ਸਾਹਿਬ ਪੰਜ ਹਜ਼ਾਰ ਤੋਂ ਵੱਧ ਕਿਸਾਨ ਇਕੱਠਾ ਸੀ, ਪੰਜ ਹਜ਼ਾਰ ਤੇ ਇੰਡੀਅਨ ਐਕਸਪ੍ਰੈਸ ਨੇ ਲਿਖਿਆ।
ਹੂੰ
ਕਹਿਣ ਦਾ ਮੇਰਾ ਮਤਲਬ ਹੈ ਫਸਲੀ ਡਾਈਵਰਸੀਫਿਕੇਸ਼ਨ ਦੀ ਗੱਲ ਸਾਰੇ ਕਰਦੇ ਆ, ਲੇਕਿਨ ਕਿਸਾਨ ਕਿਉਂ ਨਹੀਂ ਡਾਈਵਰਸੀਫਾਈ ਕਰਦਾ, ਬਦਲ ਕਿਉਂ ਨਹੀਂ ਕਰਦਾ ਝੋਨੇ ਦਾ?
ਹੂੰ
ਕਿਉਂਕਿ ਉਹਨੂੰ ਇਹ ਭਰੋਸਾ ਨਹੀਂ ਕਿ ਸਾਡੀ ਫਸਲ ਖਰੀਦੂਗਾ ਕੌਣ।
ਹਾਂ
ਤਾਂ ਮੈਂ ਐਮਐਸਪੀ ਡਿਕਲੇਅਰ ਕਰ ਦਿੱਤੀ, ਮੈਂ ਕਿਹਾ ਰਾਣਾ ਖਰੀਦੂ
ਕਿੰਨੇ ਸਮੇਂ ਲਈ?
ਦੋ ਸਾਲਾਂ ਲਈ।
ਉਸ ਤੋਂ ਬਾਅਦ
ਉਦੋਂ ਬਾਅਦ ਉੱਦਾਂ ਹੀ ਫਿਰ ਸੋਚਾਂਗੇ, ਫਿਰ ਸਰਕਾਰਾਂ ਕਾਹਦੇ ਲਈ ਹੁੰਦੀਆਂ, ਸਰਕਾਰਾਂ ਸੁੱਤੀਆਂ ਰਹਿਣਗੀਆਂ।
ਹੂੰ ਤੁਸੀਂ ਸਰਕਾਰ ਨੂੰ ਇੱਕ ਮਤਲਬ ਦਿਖਾਉਣਾ ਚਾਹੁੰਦੇ ਹੋ?
ਮੈਂ ਦਿਖਾਤਾ, ਦਿਖਾਉਣਾ ਚਾਹੁੰਦਾ ਨਹੀਂ, ਦਿਖਾਇਆ।
ਹੂੰ
ਸਰਕਾਰਾਂ ਅਸੀਂ ਕਾਹਦੇ ਲਈ ਬਣਾਉਂਦੇ ਆ?
ਹੂੰ
ਕਿ ਹਰ ਸੈਕਟਰ, ਹਰ ਵਰਗ ਦੇ ਲੋਕ ਉਹਨਾਂ ਦੇ ਬਾਰੇ ਧਿਆਨ ਦੇਵੇ। ਕਿਸਾਨਾਂ ਦਾ ਜੋ ਹੋਇਆ ਪਿੱਛੇ ਸ਼ੰਭੂ ਬਾਰਡਰ ਔਰ ਸਾਡੀ ਧਰਨੇ ਲੱਗੇ, ਉਹਦੇ ਤੇ ਮੈਂ ਨਹੀਂ ਜਾਊਂਗਾ, ਲੇਕਿਨ ਆਲਟਰਨੇਟਿਵ ਦੇਣ ਦੀ ਗੱਲ ਮੈਂ ਕੀਤੀ ਸ਼ੁਰੂਆਤ, ਔਰ ਇੱਕ ਕਾਮਯਾਬ ਆਲਟਰਨੇਟਿਵ ਹੋਏਗਾ।
ਹੂੰ ਹੂੰ
ਸਰਕਾਰ ਅੱਗੇ ਆਵੇ, ਉਹਨਾਂ ਨੂੰ ਦਸ ਹਜ਼ਾਰ ਰੁਪਏ ਕਿੱਲਾ ਜਿਹੜੀ ਬਿਜਲੀ ਦਾ ਖਰਚਾ ਉਹਨਾਂ ਦੇ ਸਿੱਧੇ ਖਾਤੇ ਜਾਵੇ।
ਹੂੰ
ਅੱਜ ਅੱਜ ਕੱਲ੍ਹ ਤਾਂ ਸੈਟਲਾਈਟ ਰਾਹੀਂ ਸਭ ਪਤਾ ਲੱਗ ਜਾਂਦਾ, ਮੈਪਿੰਗ ਹੋ ਜਾਂਦੀ ਆ ਕਿ ਤੁਸੀਂ ਚਰੀ ਬੀਜੀ ਕਿ ਤੁਸੀਂ
ਹੂੰ
ਮੱਕੀ ਬੀਜੀ ਹੈ, ਗੰਨਾ ਬੀਜਿਆ, ਜਿਹਦਾ ਖੇਤ ਆ ਜਾਊਗਾ ਉਹਦੇ ਖਾਤੇ 'ਚ ਪੈਸੇ ਪਾ ਦਿਓ।
ਹਾਂ ਹੂੰ ਰਾਣਾ ਜੀ, ਨਾਲ ਨਾਲ ਇੰਡਸਟਰੀ ਦੀ ਗੱਲ ਵੀ ਚੱਲਦੀ ਹੈ, ਕਿਉਂਕਿ ਪੰਜਾਬ ਦੇ ਵਿੱਚ ਇੰਡਸ ਪੰਜਾਬ ਨੂੰ ਇੰਡਸਟਰੀ ਦੀ ਵੀ ਜ਼ਰੂਰਤ ਤਾਂ ਹੈਗੀ ਹੈ। ਪੰਜਾਬ ਨੂੰ ਕਿਹੋ ਜਿਹੀ ਇੰਡਸਟਰੀ ਦੀ ਜ਼ਰੂਰਤ ਹੈ ਜਾਂ ਇੰਡਸਟਰੀ ਨੂੰ ਲੈ ਕੇ ਤੁਹਾਡਾ ਵਿਜ਼ਨ ਕੀ ਹੈ ਕਿ ਪੰਜਾਬ ਦੇ ਵਿੱਚ ਇੰਡਸਟਰੀ ਲਿਆਉਣੀ ਕਿਵੇਂ ਚਾਹੀਦੀ ਹੈ?
ਦੇਖੋ, ਗੱਲ ਆ, ਪਹਿਲਾਂ ਜਿਹੜੀ ਇੰਡਸਟਰੀ ਲੱਗੀ ਸੀ ਉਹਦੀ ਚਿੰਤਾ ਕਰ ਲਈਏ।
ਹੂੰ
ਨਰਮਾ ਘਟਦੇ ਘਟਦੇ ਅਠਾਨਵੇਂ ਹਜ਼ਾਰ ਏਕੜ ਤੇ ਰਹਿ ਗਿਆ, ਇਸ ਸਾਲ ਸ਼ਾਇਦ ਹੋਰ ਘਟ ਜਾਵੇ। ਲੱਖਾਂ ਏਕੜਾਂ ਚੋਂ ਉਹ ਏਕੜਾਂ ਤੇ ਆ ਗਿਆ, ਹਜ਼ਾਰਾਂ ਏਕੜਾਂ ਤੇ।
ਹੂੰ
ਤੇ ਉਹਦੇ ਨਾਲ ਜਿਨਿੰਗ ਦੇ ਚਾਰ ਸੌ ਪੰਜਾਹ ਪਲਾਂਟ ਸੀਗੇ, ਸ਼ਾਹੂਕਾਰ ਜਿਹੜੇ ਆਪਾਂ ਸ਼ਾਹੂਕਾਰ ਕਹਿੰਦੇ ਸੀ ਉਸ ਜ਼ਮਾਨੇ 'ਚ, ਅੱਜ ਦਾ ਤਾਂ ਹੈ ਨਹੀਂ, ਇਹ ਤਾਂ ਆਜ਼ਾਦ ਹੋਣ ਤੋਂ ਪਹਿਲਾਂ ਵੀ ਜਿਨਿੰਗ ਪਲਾਂਟ ਸੀਗੇ।
ਹੂੰ
ਤੇ ਉਹ ਜਿਨਿੰਗ ਪਲਾਂਟ ਚਾਰ ਸੌ ਪੰਜਾਹ ਸੀਗੇ ਤੇ ਇਸ ਵਾਰ ਤੀਹ ਵੀ ਨਹੀਂ ਚੱਲਣੇ, ਚਾਰ ਸੌ ਵੀ ਬੰਦ ਹੋਣਗੇ। ਉਹਨਾਂ ਜੁੜੀ ਸਪਿਨਿੰਗ ਇੰਡਸਟਰੀ ਆ, ਬਿਲਕੁਲ ਸਾਫ਼ ਹੋ ਗਈ ਪੰਜਾਬ 'ਚ। ਇੰਪਲੋਇਮੈਂਟ ਟੈਕਸ ਸਾਨੂੰ ਹੀ ਹੋਣਾ ਸੀ ਸਰਕਾਰ ਨੂੰ। ਤੇ ਮੇਰਾ ਮਤਲਬ ਕਹਿਣ ਦਾ ਕਿ ਜਿਨਿੰਗ ਇੰਡਸਟਰੀ ਖਤਮ ਹੋ ਗਈ, ਸਪਿਨਿੰਗ ਇੰਡਸਟਰੀ ਖਤਮ ਹੋ ਗਈ, ਅੱਗੇ ਟੈਕਸਟਾਈਲ ਇੰਡਸਟਰੀ ਤੇ ਸਾਰੀ ਤੇ ਇਸ ਗੱਲ ਦਾ ਅਸਰ ਆਇਆ। ਇਹ ਐਗਰੋ ਬੇਸਡ ਇੰਡਸਟਰੀ ਆ।
ਹੂੰ
ਮੱਕੀ ਦੀ ਮੈਂ ਗੱਲ ਕਰਦਾ, ਇੰਡਸਟਰੀ ਇੱਥੇ ਲਾਉਣੀ ਚਾਹੀਦੀ ਹੈ ਜਿਹੜੀ ਉਹਦੀ ਖਪਤ ਕਰੇ, ਮੱਕੀ ਦੀ ਉਪਜ ਵਧੇ, ਕਿਸਾਨ ਦੀ ਆਮਦਨ ਵਧੇ।
ਬਿਲਕੁਲ। ਹੂੰ
ਇਹਨਾਂ ਗੱਲਾਂ ਤੇ ਸੋਚਣਾ ਪਊਗਾ।
ਹੂੰ ਬਿਲਕੁਲ।
ਔਰ ਇਹਦੇ ਨਾਲ ਕੀ, ਜਦੋਂ ਅਸੀਂ ਨਰਮਾ ਔਰ ਮੱਕੀ ਨੂੰ ਪ੍ਰਮੋਟ ਕਰਾਂਗੇ ਤਾਂ ਸਾਡੀ ਪਾਣੀ ਜਿਹੜਾ ਝੋਨਾ ਪਾਣੀ ਵੱਧ ਲੈਂਦਾ ਉਹਦੀ ਫਸਲ ਘਟੂਗੀ, ਤੋ ਅਸੀਂ ਧਰਤੀ ਤੋਂ ਪਾਣੀ ਵੀ ਘੱਟ ਕੱਢਾਂਗੇ, ਐਨਵਾਇਰਮੈਂਟ ਤੇ ਵੀ ਫਰਕ ਨਹੀਂ ਘੱਟ ਪਏਗਾ।
ਹੂੰ ਹੂੰ
ਅਸੀਂ ਐਨਵਾਇਰਮੈਂਟ ਤੇ ਵੀ ਫਰਕ ਪਾ ਰਹੇ ਹਾਂ।
ਹੂੰ ਬਿਲਕੁਲ।
ਟਿੱਬਿਆਂ ਦੇ ਵਿੱਚ ਜੇ ਅਸੀਂ ਪਾਣੀ ਖੜਾ ਕਰਾਂਗੇ ਤੇ ਐਨਵਾਇਰਮੈਂਟ ਨੂੰ ਚੇਂਜ ਕਰ ਰਹੇ ਹਾਂ, ਕੁਦਰਤ ਨਾਲ ਖੇਡ ਕਰ ਰਹੇ ਹਾਂ।
ਹੂੰ
ਸੋ ਇਹਨਾਂ ਗੱਲਾਂ ਬਾਰੇ ਸਾਨੂੰ ਸੋਚਣਾ ਪਊਗਾ। ਹੋਰ ਜਿਹੜਾ ਸਾਡਾ ਯੂਥ ਹੈ
ਹੂੰ
ਉਹ ਵਿਦੇਸ਼ ਜਾ ਰਿਹਾ, ਕਿਉਂ ਜਾ ਰਿਹਾ? ਉਹ ਵੇਖ ਰਿਹਾ ਮੇਰੇ ਪਿਓ ਦੇ ਤੋਂ ਜਾਂ ਮੇਰੇ ਪਰਿਵਾਰ ਤੋਂ ਦੋ ਚੌਕ ਕਿੱਲੇ ਸਰਵਾਈਵ ਨਹੀਂ ਕੀਤਾ ਜਾਣਾ।
ਹੂੰ
ਔਰ ਮੈਂ ਵੀ ਮੰਨਦਾ ਕਿ ਕਿਸਾਨੀ ਦੇ ਉੱਤੇ ਸਾਰਾ ਟੱਬਰ ਨਹੀਂ ਪਲ ਸਕਦਾ, ਲੇਕਿਨ ਇਹਨੂੰ ਹੁਣ ਇੰਡਸਟਰੀਅਲ ਐਂਟਰਪ੍ਰੈਨਿਓਰ ਕਿੱਦਾਂ ਬਣਾਇਆ ਜਾਵੇ?
ਹੂੰ
ਐਂਟਰਪ੍ਰੈਨਿਓਰ ਦਾ ਮਤਲਬ ਉਤਪਾਦਕ।
ਹਾਂ।
ਔਰ ਬੜਾ ਸੌਖਾ ਤਰੀਕਾ, ਮੈਂ ਆਪਣੇ ਦੋ ਹਜ਼ਾਰ ਪੰਦਰਾਂ ਦੇ ਵਿੱਚ ਮੋਦੀ ਸਾਹਿਬ ਨੂੰ ਲਿਖਿਆ ਸੀਗਾ। ਮੈਂ ਕਿਹਾ ਭਾਈ ਤੁਸੀਂ ਵੱਡੇ ਮਲਟੀਨੈਸ਼ਨਲ ਗਰੁੱਪ ਬੁਲਾ ਲਏ, ਤੁਸੀਂ ਵੱਡੇ ਵੱਡੇ ਗਰੁੱਪਾਂ ਨੂੰ ਕਿਹਾ ਵੀ ਸੋਲਰ 'ਚ ਇਨਵੈਸਟ ਕਰੋ, ਲੇਕਿਨ ਤੁਸੀਂ ਧਰਤੀ ਦਾ ਪੁੱਤਰ ਕਿਸਾਨ ਉਹਨੂੰ ਭੁੱਲ ਗਏ ਹੋ, ਉਹਦੇ ਟਿਊਬਵੈੱਲ ਦੇ ਉੱਤੇ ਪੈਨਲ ਲਵਾਓ।
ਹੂੰ
ਸਕੀਮ ਬਣਾਈ ਜਾ ਸਕਦੀ ਆ। ਚੌਦਾਂ ਲੱਖ ਪੰਜਾਹ ਹਜ਼ਾਰ ਟਿਊਬਵੈੱਲ ਪੰਜਾਬ ਦੇ ਵਿੱਚ ਹੈਗਾ, ਸਾਰੇ ਹੀ ਬਿਜਲੀ ਦਾ ਉਤਪਾਦਨ ਕਰਨ, ਤਿੰਨ ਸਾਲ 'ਚ ਆਪਾਂ ਟੀਚਾ ਪੂਰਾ ਕਰੀਏ ਔਰ ਉਹਨਾਂ ਨੂੰ ਪੰਜਾਂ ਛੇਆਂ ਸਾਲਾਂ 'ਚ ਬਿਜਲੀ ਖਰਚਣ ਤੋਂ ਬਾਅਦ ਉਹਨਾਂ ਦੇ ਪੈਸੇ ਪੂਰੇ ਹੋ ਜਾਣੇ। ਬਿਜਲੀ ਆਪ ਨੱਬੇ ਦਿਨ ਇਸਤੇਮਾਲ ਕਰਨਗੇ, ਦੋ ਸੌ ਪੈਂਹਠ ਸੱਤਰ ਦਿਨ ਗ੍ਰਿਡ 'ਚ ਸੁੱਟਣਗੇ।
ਹੂੰ ਜੀ ਹੂੰ
ਪੰਜਾਂ ਛੇ ਸਾਲਾਂ 'ਚ ਪੈਸੇ ਪੂਰੇ ਜਾਣੇ ਆ ਔਰ ਪੱਚੀ ਸਾਲ ਦਾ ਐਗਰੀਮੈਂਟ ਹੋਣਾ, ਉਹ ਐਂਟਰਪ੍ਰੈਨਿਓਰ ਬਣ ਗਿਆ। ਹੁਣ ਗੱਲ ਹੈ, ਉਹਨੂੰ ਮੋਟਰ ਦੇ ਲਈ ਮੰਨ ਲਓ ਪੱਚੀ ਹਾਰਸ ਪਾਵਰ ਚਾਹੀਦੇ ਆ, ਉਹ ਇਹਨੂੰ ਸ਼ੁਰੂਆਤ ਕਰਾਉਣ ਦੀ ਲੋੜ ਹੈ।
ਹਾਂ
ਫਿਰ ਸੌ, ਡੇਢ ਸੌ, ਦੋ ਸੌ ਜਾਂ ਦੋ ਚਾਰ ਕਿੱਲੇ ਜ਼ਮੀਨ ਦੇ ਉਹ ਸੋਲਰ ਥੱਲੇ ਲਿਆਊਗਾ। ਬੜਾ ਵੱਡਾ ਸਕੋਪ ਹੈ ਇੱਧਰ, ਕਿਉਂਕਿ ਦਿਨ ਦੀ ਬਿਜਲੀ ਦੀ ਖਪਤ ਸਾਰੇ ਹਿੰਦੁਸਤਾਨ 'ਚ ਬਹੁਤ ਵੱਧ ਆ।
ਹੂੰ ਤੁਸੀਂ ਮੁਫਤ ਬਿਜਲੀ ਨਾਲ ਸਹਿਮਤ ਨਹੀਂ?
ਮੇਰੀ ਇੱਕ ਮਿੰਟ, ਮੁਫਤ ਤੇ ਵੀ ਆਉਂਗਾ, ਪਹਿਲਾਂ ਮੈਂ ਇਹ ਗੱਲ ਖਤਮ ਕਰ ਲਾਂ।
ਹੂੰ
ਦੇਖੋ, ਗੱਲ ਇਹ ਆ ਕਿ ਵੀ ਜਦ ਬਿਜਲੀ ਦਿਨੇ ਖਪਤ ਵੱਧ ਆ ਤੇ ਸੋਲਰ ਹੀ ਇੱਕ ਇਹੋ ਜਿਹੀ ਚੀਜ਼ ਹੈ ਜਿਹੜੀ ਦਿਨੀ ਉਤਪਾਦਨ ਕਰਦੀ ਆ।
ਹੂੰ
ਕੋਲੇ ਵਾਲੇ ਨੂੰ ਤਾਂ ਚੌਵੀ ਘੰਟੇ ਚੱਲਣਾ, ਚੌਵੀ ਘੰਟੇ ਨਹੀਂ ਚਲਾਉਂਗੇ ਤਾਂ ਉਹ ਮਹਿੰਗਾ ਪਊਗਾ, ਤੇ ਰਾਤ ਨੂੰ ਅਸੀਂ ਸਸਤੀ ਬਿਜਲੀ ਵੇਚੀਦੀ ਆ। ਸਾਡੀ ਦਿਨ ਦੀ ਕੰਜ਼ੰਪਸ਼ਨ ਜਿਹੜੀ ਆ ਉਹ ਸੋਲਰ ਨਾਲ ਪੂਰੀ ਹੋਵੇ। ਔਰ ਜਿੱਥੇ ਤਾਈਂ ਫ੍ਰੀ ਵਾਲੀ ਬਿਜਲੀ ਦੀ ਗੱਲ ਆ, ਅਸੀਂ ਇਸ ਲਾਇਕ ਕਿਸਾਨ ਨੂੰ ਬਣਾ ਦਈਏ ਕਿ ਉਹ ਖੁਦ ਵੀ ਬਿਜਲੀ ਇਸਤੇਮਾਲ ਕਰ ਲਵੇ, ਪੰਜਾਂ ਛੇਆਂ ਸਾਲਾਂ 'ਚ ਉਹਦੀ ਬਿਜਲੀ ਦੇ ਪੈਸੇ ਵੀ, ਪੈਨਲ ਦੇ ਪੈਸੇ ਵੀ ਪੂਰੇ ਹੋ ਜਾਣ ਤੇ ਪੱਚੀ ਸਾਲ ਉਹਦੀ ਆਮਦਨ ਹੋਵੇ, ਔਰ ਉੱਥੇ ਹੀ ਨਾ ਰੁਕੇ ਉਸ ਛੋਟੇ ਪੈਨਲ ਤੇ, ਉਹਨੂੰ ਵਧਾਵੇ।
ਹਾਂ ਹਾਂ ਹੂੰ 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 ਹੂੰ
ਇਹਨੂੰ ਇੱਕ ਸਨਅਤਕਾਰ ਵਾਲੀ ਸੋਚ ਦੇ ਨਾਲ ਮੈਂ ਸੋਚਦਾ ਕਿ ਸਾਡੇ ਲੋਕ ਜਿਹੜੇ ਬਾਹਰ ਜਾ ਰਹੇ ਆ, ਘਰੇ ਬੜਾ ਕੰਮ ਹੈ, ਇਹਨੂੰ ਜਿੰਨਾ ਮਰਜ਼ੀ ਵਧਾ ਲਿਓ।
ਹੂੰ ਹੂੰ ਤਾਂ ਰਾਣਾ ਜੀ, ਨਾਲ ਨਾਲ ਆਪਾਂ ਸਿਆਸਤ ਦੀ ਵੀ ਗੱਲ ਕਰਾਂਗੇ। ਸਿਆਸਤ ਦੇ ਵਿੱਚ ਬੜਾ ਖਲਾਅ ਹੈਗਾ। ਜੇਕਰ ਅਕਾਲੀ ਦਲ ਦੀ ਗੱਲ ਕੀਤੀ ਜਾਵੇ, ਅਕਾਲੀ ਦਲ ਇੱਕ ਆਪਣੇ ਅੰਦਰੂਨੀ ਸੰਕਟ 'ਚ ਫਸਿਆ ਹੋਇਆ, ਉਹਨਾਂ ਦੀ ਧੜੇਬੰਦੀ ਹੈ। ਦੂਜੇ ਪਾਸੇ ਆਮ ਆਦਮੀ ਪਾਰਟੀ ਹੈ। ਆਮ ਆਦਮੀ ਪਾਰਟੀ ਨੂੰ ਲੈ ਕੇ ਵੀ ਤੁਹਾਡਾ ਵਿਜ਼ਨ ਜਾਣਨ ਦੀ ਕੋਸ਼ਿਸ਼ ਕਰਾਂਗੇ, ਤੇ ਨਾਲ ਹੀ ਜਿਹੜਾ ਬੀਜੇਪੀ ਉਹ ਦਾਅਵਾ ਕਰਦੀ ਹੈ ਕਿ ਅਸੀਂ ਅੱਗੇ ਪੰਜਾਬ ਦੇ ਵਿੱਚ ਆ ਰਹੇ ਹਾਂ, ਤੇ ਪੂਰੇ ਸਿਨੈਰੀਓ ਨੂੰ ਜੋ ਸਿਆਸੀ ਸਿਨੈਰੀਓ ਬਣ ਰਿਹਾ, ਦੂਜੇ ਪਾਸੇ ਤੁਹਾਡੀ ਪਾਰਟੀ ਵੀ ਦਾਅਵਾ ਕਰਦੀ ਹੈ ਕਿ ਅਸੀਂ ਸਤਾਈ ਦੇ ਵਿੱਚ ਸਰਕਾਰ ਬਣਾ ਰਹੇ। ਤੁਸੀਂ ਇਹ ਪੂਰੇ ਸਿਆਸੀ ਸਿਨੈਰੀਓ ਨੂੰ ਕਿਵੇਂ ਵੇਖ ਰਹੇ ਹੋ?
ਦੇਖੋ, ਮੈਂ ਸਮਝਦਾ ਕਿ ਲੋਕ ਬਦਲਾਅ ਚਾਹੁੰਦੇ ਸੀ,
ਹੂੰ
ਲੋਕ ਡਰੱਗ ਤੋਂ ਪਰੇਸ਼ਾਨ ਸੀਗੇ। ਸਾਡੇ ਵਾਲਿਆਂ ਨੇ ਗੁਟਕੇ ਦੀ ਸਹੁੰ ਖਾ ਕੇ ਕੀਤਾ ਕੱਖ ਨਹੀਂ, ਡਰੱਗ ਨਹੀਂ ਖਤਮ ਕੀਤੀ।
ਹੂੰ
ਆਮ ਆਦਮੀ ਪਾਰਟੀ ਵੀ ਡਰੱਗ ਔਰ ਬੜੇ ਹੋਰ ਮੁੱਦੇ ਸੀਗੇ, ਜਿੱਦਾਂ ਬੇਅਦਬੀ ਸੀ, ਬੇਅਦਬੀ ਤੇ ਇਨਸਾਫ ਔਰ ਅਨਰੈਸਟ ਸੀ ਲੋਕਾਂ ਦੇ ਮਨ 'ਚ ਕਿ ਅਸੀਂ ਅਕਾਲੀ ਦਲ ਨੂੰ ਵੀ ਵੇਖ ਲਿਆ, ਉਹਨਾਂ ਨੇ ਬੇਅਦਬੀ ਕਰਾਈ, ਡਰੱਗ ਵਧਾਈ।
ਜੀ ਹੂੰ ਹੂੰ
ਕਾਂਗਰਸ ਨੇ ਇਹ ਦੋਨੋਂ ਵਾਅਦੇ ਕੀਤੇ, ਪੂਰੇ ਨਹੀਂ ਕੀਤੇ, ਇਹਨਾਂ ਦੋਨਾਂ ਨੂੰ ਬਦਲ ਦਿਓ।
ਹੂੰ
ਬਾਨਵੇਂ ਐਮ ਐਲ ਏ ਜਿਤਾ ਕੇ ਭੇਜੇ। ਹੁਣ ਤਿੰਨ ਸਾਲ ਬਾਅਦ ਅੱਜ ਸਰਕਾਰ ਨੂੰ ਡਰੱਗ ਰੋਕਣ ਦੀ ਸ਼ੁਰੂਆਤ ਕੀਤੀ ਆ।
ਹੂੰ
ਵੀ ਸਾਲ ਤਾਂ ਤੁਹਾਡੇ ਦੋ ਰਹਿ ਗਏ, ਤਿੰਨ ਤੇ ਟੱਪ ਗਏ। ਪ੍ਰਾਈਮ ਟਾਈਮ ਜਿਹੜਾ ਸੀ ਤੁਹਾਡਾ ਯੌਵਨ ਸਰਕਾਰ ਦਾ, ਉਹ ਤਾਂ ਗਿਆ ਖਤ ਹੋ ਖਤਮ।
ਹੂੰ
ਹੁਣ ਢਹਿੰਦੀ ਜਵਾਨੀ ਜਾਂ ਬੁਢਾਪੇ 'ਚ ਤੁਸੀਂ ਉਹ ਕਰਨਾ ਚਾਹੁੰਦੇ ਆ ਜੋ ਜਵਾਨੀ 'ਚ ਬੰਦਾ ਕਰਦਾ।
ਹਾਂ
ਜਿਹੜੀ ਜਵਾਨ ਸਰਕਾਰ ਹੁੰਦੀ ਆ ਨਵੀਂ ਨਵੀਂ, ਉਹ ਬੜੇ ਫੈਸਲੇ ਲੈਂਦੀ ਆ। ਇਹ ਸਰਕਾਰ ਤੋਂ ਫੈਸਲਾ ਨਹੀਂ ਲਿਆ ਗਿਆ।
ਹੂੰ
ਸੋ ਇਸੇ ਤਰ੍ਹਾਂ ਹਰ, ਮੈਂ ਹੁਣ ਡਿਟੇਲ 'ਚ ਨਹੀਂ ਜਾਣਾ ਚਾਹੁੰਦਾ, ਹਰ ਚਾਹੇ ਉਹ ਗੈਂਗਸਟਰ ਦੀ ਗੱਲ ਕਰ ਲਓ, ਅਨਰੈਸਟ ਦੀ ਗੱਲ ਕਰ ਲਓ, ਅਨਇੰਪਲੋਇਮੈਂਟ ਦੀ ਗੱਲ ਕਰ ਲਓ, ਕਿਸਾਨਾਂ ਦੀ ਗੱਲ ਕਰ ਲਓ, ਵਪਾਰੀਆਂ ਦੀ ਗੱਲ ਕਰ ਲਓ, ਮਜ਼ਦੂਰ ਦੀ ਗੱਲ ਕਰ ਲਓ, ਕੋਈ ਵੀ ਵਰਗ ਅੱਜ ਆਮ ਆਦਮੀ ਪਾਰਟੀ ਤੋਂ ਖੁਸ਼ ਨਹੀਂ ਆ।
ਹੂੰ ਹੂੰ ਹੂੰ
ਸੋ ਗੱਲ ਹੈ ਕਿ ਬਈ ਦੂਜੇ ਬੰਨੇ ਅਕਾਲੀ ਦਲ ਦਾ ਤੁਸੀਂ ਆਪ ਹੀ ਦੱਸ ਦਿੱਤਾ ਕਿ ਵੀ ਉਹਨਾਂ ਦਾ ਤਾਂ ਆਪਣੇ ਘਰ 'ਚ ਬਹੁਤ ਵੱਡਾ ਕਲੇਸ਼ ਆ ਤੇ ਡਿਵੀਜ਼ਨ ਤਿੰਨ ਚਾਰ ਜਗ੍ਹਾ ਆ।
ਹੂੰ ਹੂੰ
ਬੀਜੇਪੀ ਕੋਸ਼ਿਸ਼ ਜ਼ਰੂਰ ਕਰ ਰਹੀ ਆ, ਲੇਕਿਨ ਬੀਜੇਪੀ ਨੂੰ ਪੰਜਾਬ ਦੇ ਲੋਕ ਅਸੈਪਟ ਨਹੀਂ ਕਰਨਗੇ, ਮੇਰਾ ਆਪਣਾ ਮੰਨਣਾ।
ਹੂੰ
ਉਹਦੇ ਕਾਰਨ ਇੱਕ ਨਹੀਂ ਅਨੇਕ ਹੈ।
ਹੂੰ
ਜੇ ਉਹ 'ਤੇ ਗੱਲ ਕਰਨ ਲੱਗ ਪਿਆ ਤਾਂ ਹੋ ਸਕਦਾ ਵੀਹ ਮਿੰਟ ਲੱਗ ਜਾਣ ਤੇ ਮਿੰਟ ਤੁਸੀਂ ਮੈਨੂੰ ਦਿੱਤੇ ਪੰਦਰਾਂ।
ਹਾਂ ਤੇ ਫਿਰ ਕਾਂਗਰਸ ਦਾ ਕਿਵੇਂ ਦੇਖਦੇ ਹੋ ਭਵਿੱਖ ਤੁਸੀਂ?
ਹਾਂ, ਕਾਂਗਰਸ ਦਾ ਫਿਊਚਰ ਬ੍ਰਾਈਟ ਹੈ। ਕਾਂਗਰਸ ਨੇ ਜਿਹੜਾ ਪਿਛਲੇ ਜਦੋਂ ਜਦੋਂ ਸਰਕਾਰ ਬਣਾਈ, ਪੰਜਾਬ 'ਚ ਅਨਰੈਸਟ ਹੁੰਦਾ ਸੀ ਤੇ ਉਹਨੂੰ ਮੁੜ ਕੇ ਲੀਹਾਂ ਤੇ ਉਹ ਲੈ ਕੇ ਆਉਂਦੇ ਰਹੇ ਆ।
ਹੂੰ
ਫਾਈਨੈਂਸ਼ੀਅਲ ਹਾਲਾਤ ਸਾਡੇ ਸੂਬੇ ਦੇ ਜਿਹੜੇ ਖਰਾਬ ਹੁੰਦੇ ਆ ਅੱਜ ਹੈਗੇ, ਇੱਦਾਂ ਜਦੋਂ ਜਦੋਂ ਸਰਕਾਰ ਕਾਂਗਰਸ ਦੀ ਆਈ ਉਹਨੇ ਉਹਦੇ 'ਚ ਸੁਧਾਰ ਲਿਆਂਦਾ। ਕਿਸਾਨ ਦੀ ਗੱਲ ਕੀਤੀ, ਕਿਸਾਨੀ ਦੀ ਗੱਲ ਕੀਤੀ, ਇੰਡਸਟਰੀ ਦੀ ਗੱਲ ਕੀਤੀ, ਇੰਡਸਟਰੀ ਨੂੰ ਕਿੱਦਾਂ ਪ੍ਰਫੁੱਲਿਤ ਕਰਨਾ। ਜਦੋਂ ਅਸੀਂ ਰਾਜ ਭਾਗ 'ਚ ਆਏ, ਅਸੀਂ ਸਸਤੇ ਰੇਟ ਤੇ ਕਿਸਾਨ ਬਿਜਲੀ ਉਤਪਾਦਕ ਨੂੰ ਦਿੱਤੀ।
ਹੂੰ
ਦੇਖੋ, ਇੱਕ ਵਾਰ ਉਜੜ ਗਿਆ ਸੀ ਸਾਡਾ ਗੋਬਿੰਦਗੜ੍ਹ, ਦੁਬਾਰਾ ਵਸ ਗਿਆ, ਮਿੱਲਾਂ ਚੱਲਦੀਆਂ, ਇੰਪਲੋਇਮੈਂਟ ਟੈਕਸ ਸਾਰਾ ਜਨਰੇਟ ਹੋ ਰਿਹਾ।
ਹੂੰ ਹੂੰ
ਪੰਜਾਬ ਦੀਆਂ ਆਪਣੀਆਂ ਸਮੱਸਿਆਵਾਂ ਇੰਡਸਟਰੀ ਦੀਆਂ,
ਹੂੰ
ਅਸੀਂ ਸਮੁੰਦਰ ਤੋਂ ਦੂਰ ਆ, ਐਕਸਪੋਰਟ ਹੋ ਨਹੀਂ ਸਕਦਾ, ਔਰ ਜਿੰਨੇ ਵੀ ਕਾਰਾਂ ਦੇ ਪਲਾਂਟ ਜਾਂ ਹੋਰ ਇੰਡਸਟਰੀਅਲ ਜਿਹੜੀ ਖਪਤ ਵਾਲੀਆਂ ਚੀਜ਼ਾਂ ਨੇ ਉਹ ਕੋਸਟਲ ਏਰੀਆ 'ਚ ਲੱਗੀਆਂ ਜ਼ਿਆਦਾ, ਮਹਾਰਾਸ਼ਟਰ, ਆਂਧਰਾ, ਕਰਨਾਟਕਾ, ਤਾਮਿਲਨਾਡੂ, ਹਾਂਜੀ।
ਹੂੰ ਹੂੰ
ਤੇ ਸਾਡੇ ਕੋਲ ਕੀ ਹੈ? ਸਾਡੇ ਕੋਲ ਸਿਰਫ ਫੂਡ ਗ੍ਰੇਨ ਆ।
ਹੂੰ
ਤੇ ਸਾਨੂੰ ਜਿਹੜਾ ਅਨਾਜ ਨਾਲ ਸੰਬੰਧਿਤ ਧਰਤੀ 'ਚੋਂ ਜਿਹੜੀ ਚੀਜ਼ ਉੱਗੀ ਹੋ ਆ, ਉਹਦੇ ਕਾਰਖਾਨੇ ਵੱਲ ਜਾਣਾ ਚਾਹੀਦਾ।
ਹੂੰ
ਔਰ ਇੰਨਾ ਹੀ ਨਹੀਂ, ਸਮੇਂ ਆਉਣ ਦੇ ਉੱਤੇ ਇੱਕ ਬੜਾ ਵੱਡਾ ਪ੍ਰੋਗਰਾਮ ਹੈ ਮੇਰੇ ਦਿਮਾਗ ਜਿਹੜਾ ਮੈਂ ਦੱਸੂਗਾ।
ਰਾਣਾ ਜੀ, ਤੁਸੀਂ ਗੱਲ ਕੀਤੀ ਕਿ ਆਮ ਆਦਮੀ ਪਾਰਟੀ ਹੈ, ਉਹਨਾਂ ਦੀ ਕਾਰਗੁਜ਼ਾਰੀ ਦੀ ਤੁਸੀਂ ਗੱਲ ਕਰ ਰਹੇ ਸੀ ਕਿ ਉਹ ਉਨੀ ਵਧੀਆ ਨਹੀਂ ਰਹੀ, ਪਰ ਤੁਹਾਡੀ ਜਿਹੜੀ ਪਾਰਟੀ ਹੈ, ਤੁਹਾਡੀ ਤੁਸੀਂ ਵਿਰੋਧੀ ਧਿਰ ਦੇ ਵਿੱਚੋਂ ਮੁੱਖ ਵਿਰੋਧੀ ਧਿਰ 'ਚ, ਤੁਹਾਡੇ ਲੀਡਰ ਜ਼ਿਆਦਾਤਰ ਟਵੀਟ ਤੱਕ ਸੀਮਿਤ ਰਹਿ ਜਾਂਦੇ ਆ, ਸੋਸ਼ਲ ਮੀਡੀਆ ਤੱਕ। ਉਵੇਂ ਗਰਾਊਂਡ ਦੇ ਉੱਤੇ ਕੋਈ ਵੱਡੀ ਮੂਵਮੈਂਟ, ਵੱਡੇ ਪ੍ਰੋਟੈਸਟ ਉਵੇਂ ਦੇਖਣ ਨੂੰ ਨਹੀਂ ਮਿਲੇ ਪਿਛਲੇ ਤਿੰਨ ਸਾਲ 'ਚ ਫਿਰ।
ਦੇਖੋ, ਗੱਲ ਹੈ ਜੀ, ਹਰ ਬੰਦੇ ਦਾ ਆਪਣਾ ਆਪਣਾ ਸਟਾਈਲ ਹੁੰਦਾ।
ਹੂੰ
ਹੁਣ ਤੁਸੀਂ ਮੇਰਾ ਸਟਾਈਲ ਦੇਖੋ, ਮੈਂ ਸੋਚਿਆ ਕਿ ਯਾਰ ਮੱਕੀ, ਪਾਣੀ, ਕਿਸਾਨ, ਇਹਦੇ ਬਾਰੇ ਸੋਚਿਆ ਜਾਵੇ।
ਹੂੰ
ਯਾਰ ਆਪਾਂ ਕਾਟਨ ਦੀ ਜਦੋਂ ਗੱਲ ਕਰਦੇ ਹਾਂ ਤਾਂ ਮਜ਼ਦੂਰ ਵੀ ਵਿੱਚ ਆਉਂਦਾ, ਉਹਦੀ ਜਿਹੜਾ ਕਾਟਨ ਚੁਗਣ ਦਾ ਕੰਮ ਉਹ ਖਤਮ ਹੋ ਗਿਆ, ਲੋਕ ਵਿਹਲੇ ਨੇ ਪਿੰਡਾਂ 'ਚ, ਮਾਵਾਂ ਭੈਣਾਂ ਸਾਡੀਆਂ ਜਿਹੜੀਆਂ ਉਹ ਕੰਮ ਕਰਦੀਆਂ ਸੀ ਉਹ ਵੀ ਵਿਹਲੀਆਂ।
ਹੂੰ ਹੂੰ ਹਾਂ
ਸੋ ਮੇਰਾ ਜਿਹੜਾ ਸਟਾਈਲ ਆਪਣਾ, ਸੋ ਇਹ ਕਹਿਣਾ ਕਿ ਵੀ ਕਾਂਗਰਸ ਉਤਰਦੀ ਨਹੀਂ, ਟਵੀਟਾਂ ਦੇ ਟਵੀਟ ਵੀ ਬੜੇ ਜ਼ਰੂਰੀ ਆ, ਸੋਸ਼ਲ ਮੀਡੀਆ ਵੀ ਉਹਨਾਂ ਜ਼ਰੂਰੀ ਆ।
ਹਾਂ ਤੁਸੀਂ ਚਲਾਉਂਦੇ ਹੋ ਸੋਸ਼ਲ ਮੀਡੀਆ ਚਲਾਉਂਦੇ ਹੋ ਤੁਸੀਂ?
ਹਾਂ, ਮੇਰਾ ਮਾੜਾ ਮੋਟਾ ਚੱਲ ਜਾਂਦਾ ਵੀ ਮੁੰਡੇ ਆਪਣੇ ਆਪ ਹੀ ਥੋੜ੍ਹਾ ਜਿਹਾ ਜਾਗ ਜਾ ਲਾਈਦਾ। ਬਾਕੀ
ਤੁਹਾਡਾ ਤਾਂ ਗਾਣਿਆਂ ਗੁਣਿਆਂ 'ਚ ਬਹੁਤ ਨਾਮ ਆਉਂਦਾ।
ਉਹ ਹੁਣ ਮੇਰੇ ਜਿਹੜੇ ਗਾਇਕ ਵੀਰ ਆ, ਜਿਹਦੇ Cheema ਹੋਰ ਵੀ ਇੱਕ ਦੋ ਨੇ, ਤੇ ਮੈਂ ਉਹਨਾਂ ਦਾ ਧੰਨਵਾਦ ਕਰਨਾ ਚਾਹੁੰਦਾ ਯਾਰ, ਇਸ ਨਿਮਾਣੇ ਜਿਹੇ ਨੂੰ ਵੀ ਯਾਦ ਕਰਦੇ ਹੋ ਆਪਣੇ ਤਰੀਕੇ।
ਹਾਂ ਹਾਂ, ਪਰ ਕਹਿੰਦੇ ਕਹਿੰਦੇ ਚੀਮੇ ਨੇ ਜਿਹਦਾ ਜਿਹਦਾ ਨਾਂ ਲਿਆ, ਕਹਿੰਦੇ ਹੁਣ ਤੱਕ ਜੇ ਵਿਦੇਸ਼ਾਂ ਦੇ ਵਿੱਚ ਵੀ ਲਿਆ ਹੋਵੇ, ਚਾਹੇ ਡੌਂਕੀ ਵਾਲਿਆਂ ਦਾ ਗੱਲ ਕੀਤੀ ਹੋਵੇ, ਕਹਿੰਦੇ ਤੁਹਾਡੀ ਵੀ ਗੱਲ ਕੀਤੀ, ਕਹਿੰਦੇ ਤੁਹਾਡੇ ਪੈਂਤੀ ਟਿਕਾਣਿਆਂ ਦੇ ਉੱਤੇ ਇਨਕਮ ਟੈਕਸ ਦੀ ਰੇਡ ਹੋਊਗੀ।
ਹਾਂ ਹਾਂ, ਤਾਂ ਅੱਛੀ ਗੱਲ ਹੈ ਇਹ ਖੁਸ਼।
ਉਹਨੂੰ ਕਿਵੇਂ ਵੇਖਦੇ ਹੋ ਤੁਸੀਂ?
ਮੈਂ ਦੇਖੋ, ਜਦੋਂ ਆਪਾਂ ਗੱਡੀ ਲਾਂਗੇ, ਸੜਕ ਤੇ ਜਾਵਾਂਗੇ ਤਾਂ ਟ੍ਰੈਫਿਕ ਪੁਲਿਸ ਰੋਕੂਗੀ, ਚਲਾਨ ਵੀ ਹੁੰਦੇ ਆ, ਠੀਕ ਹੈ ਨਾ, ਗੱਡੀ ਇੰਪਾਊਂਡ ਵੀ ਹੋ ਜਾਂਦੀ ਹੈ।
ਹੂੰ ਹੂੰ ਹੂੰ
ਇਹ ਕਾਨੂੰਨ ਹੈ ਯਾਰ ਇਸ ਮੁਲਕ ਦੇ।
ਹੂੰ
ਤੇ ਜੇ ਇਨਕਮ ਟੈਕਸ ਵਾਲੇ ਮੇਰੇ ਆਏ, ਸਤਾਰਾਂ ਅਠਾਰਾਂ ਚ ਆਏ ਸੀ, ਉਹਦੇ ਬਾਅਦ ਮੈਂ ਤਰੱਕੀ ਬੜੀ ਕੀਤੀ।
ਹੂੰ ਹਾਂ
ਹੁਣ ਆਏ ਆ, ਹੁਣ ਵੀ ਆਪਾਂ ਖਿੜੇ ਮੱਥੇ ਇਹਨਾਂ ਨੂੰ ਸਵੀਕਾਰ ਕੀਤਾ। ਦੇਖੋ, ਉਹਨਾਂ ਨੇ ਆਪਣੀ ਡਿਊਟੀ ਕਰਨੀ ਆ, ਉਹ ਆਪਣੀ ਡਿਊਟੀ ਕਰਨ।
ਹੂੰ
ਜੇ ਉਹਨਾਂ ਦਾ ਟੈਕਸ ਬਣਦਾ ਹੋਊਗਾ ਸਾਨੂੰ ਜੁਰਮਾਨਾ ਪਾਉਣਗੇ, ਟੈਕਸ ਪਾਉਣਗੇ ਨਾਲ ਜੁਰਮਾਨਾ ਪਾਉਣਗੇ, ਤੇ ਜੇ ਬਣੂਗਾ ਤਾਂ ਹੀ ਨਾ।
ਹੂੰ ਹੂੰ
ਤੇ ਸਮੇਂ ਦਾ ਇੰਤਜ਼ਾਰ ਕਰੋ, ਤਿੰਨ ਚਾਰ ਪੰਜ ਮਹੀਨੇ ਛੇ ਮਹੀਨੇ ਬਾਅਦ।
ਪੋਜ਼ਿਟਿਵ ਲੈਂਦੇ ਹੋ ਤੁਸੀਂ ਇਹੋ ਚੀਜ਼ਾਂ ਨੂੰ?
ਮੈਂ ਮੈਂ ਕਹਿੰਦਾ ਰੱਬ ਜੋ ਕਰਦਾ ਉਹ ਬਸ ਉਹ ਉਹ ਸਹੀ ਕਰਦਾ, ਉਹਨੂੰ ਅਸੈਪਟ ਕਰੋ
ਹੂੰ
ਤੇ ਅੱਗੇ ਵਧੋ। ਇਹ ਸੋਚ ਕੇ ਕਿ ਇਨਕਮ ਟੈਕਸ ਵਾਲੇ ਨੇ ਆ ਜਾਣਾ, ਤਰੱਕੀ ਨਾ ਕਰੋ, ਸੋਚਦੇ ਰਹੋ, ਇਹ ਕੋਈ ਗੱਲ ਹੈ ਯਾਰ?
ਹੂੰ
ਇਹ ਨਹੀਂ।
ਰਾਣਾ ਜੀ, ਪਿਛਲੇ ਦਿਨਾਂ ਦੇ ਵਿੱਚ ਨਾ ਇੱਕ ਇੱਕ ਚਰਚਾ ਬਹੁਤ ਚੱਲਦੀ ਹੈ ਪੰਜਾਬ ਦੇ ਵਿੱਚ, ਕਹਿੰਦੇ ਕਿ ਕਾਂਗਰਸ ਦੇ ਕਾਂਗਰਸ ਕਹਿੰਦੀ ਤਾਂ ਹੈ ਅਸੀਂ ਸਰਕਾਰ ਬਣਾਉਣੀ ਹੈ, ਵੀ ਲੋਕਾਂ ਦੇ ਵਿੱਚ ਆਵਾਜ਼ ਹੈ ਸਾਡੀ, ਸਤਾਈ ਚ ਸਰਕਾਰ ਬਣ ਰਹੀ ਹੈ, ਪਰ ਨਾਲ ਨਾਲ ਇਹ ਵੀ ਚਰਚਾ ਚੱਲਦੀ ਹੈ, ਕਹਿੰਦੇ ਕਿ ਕਾਂਗਰਸ ਦੇ ਲੀਡਰਾਂ ਦੇ ਵਿੱਚ ਅੰਦਰ ਖਾਤੇ ਪਾਟੋ ਧਾੜ ਬਹੁਤ ਨੇ ਕਾਂਗਰਸ ਦੇ ਲੀਡਰ, ਜਿਹੜੀ ਕਿ ਕਿਤੇ ਨਾ ਕਿਤੇ ਕਾਂਗਰਸ ਨੂੰ ਕਹਿੰਦੇ ਵੀ ਕਾਂਗਰਸ ਦਾ ਵਿਰੋਧ ਕਰਨ ਦੀ ਲੋੜ ਨਹੀਂ, ਉਹ ਆਪਸ 'ਚ ਇੰਟਰਨਲੀ ਬਹੁਤ ਹੋ ਜਾਂਦਾ ਕਹਿੰਦੇ ਉਹਨਾਂ ਦਾ।
ਦੇਖੋ, ਕਾਂਗਰਸ ਦੇ ਕਹਿਣ ਨਾਲ ਸਰਕਾਰ ਨਹੀਂ ਆਉਣੀ।
ਹੂੰ
ਲੋਕ ਕਹਿ ਰਹੇ ਯਾਰ ਕਿ ਕਾਂਗਰਸ ਦੀ ਸਰਕਾਰ ਆਉਣੀ ਆ, ਲੋਕਾਂ ਦੇ ਮਨ 'ਚ ਹੈ। ਤੁਹਾਡਾ ਕੀ ਖਿਆਲ ਖਿਆਲ ਹੈ ਕਿ ਆਮ ਆਦਮੀ ਪਾਰਟੀ ਨੇ ਖੁਦ ਸਰਕਾਰ ਲਿਆਂਦੀ? ਉਹ ਲੋਕਾਂ ਨੇ ਲਿਆਂਦੀ।
ਹੂੰ
ਔਰ ਇਹ ਤੋਂ ਪਹਿਲਾਂ ਤੁਸੀਂ ਕੈਪਟਨ ਅਮਰਿੰਦਰ ਸਿੰਘ ਬਾਰਾਂ ਤੋਂ ਸਤਾਰਾਂ ਦੇ ਲਾ ਲਓ, ਉਦੋਂ ਵੀ ਪ੍ਰਧਾਨ ਕੋਈ ਹੋਰ ਸੀ, ਫਿਰ ਬਦਲਿਆ ਗਿਆ, ਫਿਰ ਅਸੀਂ ਲੜਦੇ ਸੀ, ਫਿਰ ਅਸੀਂ ਇਕੱਠੇ ਹੋ ਗਏ, ਫਿਰ ਇਕੱਠੇ ਹੋ ਕੇ ਅਸੀਂ ਹਮਲਾ ਬੋਲਿਆ।
ਹੂੰ ਹੂੰ
ਸਰਕਾਰ ਪਿਛਲੀ ਵਾਰ ਵੀ ਇਹਨਾਂ ਨਾਲੋਂ ਕਿਤੇ ਬਿਹਤਰ ਚਲਾਈ।
ਹੂੰ
ਸੋ ਸਰਕਾਰ ਲੋਕ ਬਣਾਉਂਦੇ ਹੁੰਦੇ ਆ, ਲੀਡਰਾਂ ਨੂੰ ਫਿਰ ਲੋਕਾਂ ਵੱਲ ਵੇਖ ਕੇ ਉਨੀ ਕੀ ਜੇ ਹੋਵੇ ਵੀ ਕਿਸੇ ਦੀ ਕਿਸੇ ਨਾਲ, ਤੇ ਯਾਰ ਸਾਰੀਆਂ ਗੱਲਾਂ ਸੌਰਟ ਆਊਟ ਹੋ ਜਾਂਦੀਆਂ।
ਹੂੰ ਰਾਣਾ ਦੀ ਸੌਰਟ ਆਊਟ ਹੋ ਗਈ ਜਿਹੜੀ ਪਿਛਲੇ ਦਿਨਾਂ ਦੇ ਵਿੱਚ ਤੁਸੀਂ ਨਾਰਾਜ਼ਗੀ ਜ਼ਾਹਰ ਕੀਤੀ?
ਉਹ ਇਹ ਮਾੜੀ ਮੋਟੀ ਤੇ ਚੱਲਦੀ ਸੀ, ਉਹ ਖਤਮ ਹੋ ਗਈ।
ਹੂੰ ਇਹ ਦਿੱਲੀ ਜਾ ਕੇ ਹੋਈ ਆ ਜਿਹੜੀ ਦਿੱਲੀ ਮੀਟਿੰਗ ਹੋਈ ਉਸ ਦੇ ਵਿੱਚ ਹੋਈ?
ਜੇ ਹੋਊਗੀ ਮਨ 'ਚ ਬਹਿ ਕੇ ਫਿਰ ਹੈ। ਨਹੀਂ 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 ਨਹੀਂ, ਇਹ
ਉਹ ਉਹਨੂੰ ਲੈ ਕੇ, ਮੀਟਿੰਗਾਂ ਨੂੰ ਲੈ ਕੇ ਵੀ ਰਾਣਾ ਜੀ ਬਹੁਤ ਗੱਲ ਚੱਲਦੀ ਹੈ, ਕਹਿੰਦੇ ਕਿ ਆਮ ਆਦਮੀ ਪਾਰਟੀ ਤੇ ਬਹੁਤ ਨਿਸ਼ਾਨੇ ਸਾਧਦੇ ਸੀ ਕਹਿੰਦੇ ਕਾਂਗਰਸ ਦੇ ਲੀਡਰ ਕਿ ਤੁਸੀਂ ਦਿੱਲੀ ਜਾ ਕੇ ਮੀਟਿੰਗਾਂ ਕਰਦੇ ਹੋ, ਪਰ ਕਹਿੰਦੇ ਵੀ ਮੀਟਿੰਗ ਹੁਣ ਪੰਜਾਬ ਕਾਂਗਰਸ ਦੇ ਲੀਡਰ ਦਿੱਲੀ ਜਾ ਕੇ ਭੂਪੇਸ਼ ਬਘੇਲ ਉਹਨਾਂ ਦੇ ਨਾਲ ਮੀਟਿੰਗਾਂ ਕਰ ਰਹੇ ਆ।
ਭੂਪੇਸ਼ ਬਘੇਲ, ਦੇਖੋ, ਇੱਕ ਗੱਲ ਮੰਨਣੀ ਪਊਗੀ ਕਿ ਭੂਪੇਸ਼ ਬਘੇਲ ਇੱਕ ਕੱਦਾਵਰ ਲੀਡਰ ਹੈ, ਛੱਤੀਸਗੜ੍ਹ ਦੇ ਮੁੱਖ ਮੰਤਰੀ ਰਹੇ ਆ, ਹਾਂਜੀ, ਤੇ ਸਰਕਾਰਾਂ ਦੀ ਅੱਖ ਉਹਨਾਂ ਤੇ ਵੀ ਆ।
ਹੂੰ ਹੂੰ
ਉਧਰੋਂ ਜਿੱਥੇ ਉਹਨਾਂ ਨੇ ਆਪਣੀ ਸਟੇਟ ਚਲਾਉਣੀ ਏਡੀ ਵੱਡੀ, ਉੱਥੇ ਉਹ ਏ ਆਈ ਸੀ ਸੀ ਦਾ ਇੱਕ ਪ੍ਰਮੁੱਖ ਨੇਤਾ ਆ।
ਹੂੰ
ਏ ਆਈ ਸੀ ਸੀ ਦੀ ਕਾਂਗਰਸ ਵਰਕਿੰਗ ਕਮੇਟੀ ਦੀ ਏ ਆਈ ਸੀ ਸੀ ਦੀ ਕੋਈ ਮੀਟਿੰਗ ਸੀ ਤੇ ਨਾਲ ਉਹਨਾਂ ਨੇ ਮੀਟਿੰਗ ਰੱਖ ਲਈ।
ਹੂੰ
ਔਰ ਸਾਡੇ ਬੜੇ, ਮੈਂ ਖੁਦ ਕਹਿ ਰਿਹਾ ਸੀਗਾ ਕਿ ਯਾਰ ਅੱਜ ਤੇ ਮੈਂ ਇੰਦਰਾ ਭਵਨ ਨਹੀਂ ਦੇਖਿਆ, ਕਾਂਗਰਸ ਦਾ ਜਿਹੜਾ ਨਵਾਂ ਦਫ਼ਤਰ ਹੈ, ਇਸ ਬਹਾਨੇ ਅਸੀਂ ਉਹ ਵੇਖ ਲਿਆ।
ਹੂੰ ਹੂੰ
ਇਹ ਤਾਂ ਚੱਲਦਾ ਰਹਿਣਾ। ਕੋਈ
ਵਿਧਾਨ ਸਭਾ ਵਾਲੀ ਮੀਟਿੰਗ ਵੀ ਉੱਥੇ ਜਾ ਕੇ ਹੋਈ ਲੀਡਰਾਂ ਦੀ?
ਵਿਧਾਨ ਸਭਾ ਵਾਲੀ ਦੀ ਗੱਲ ਕਰ ਰਿਹਾ ਮੈਂ।
ਹੂੰ ਨਹੀਂ, ਉਸ ਤੋਂ ਪਹਿਲਾਂ ਵੀ ਇੱਕ ਮੀਟਿੰਗ ਹੋਈ।
ਹਾਂ, ਤੇ ਫਿਰ ਚੰਗਾ, ਬਾਰ-ਬਾਰ ਦਫ਼ਤਰ ਸਾਡਾ, ਉਹ ਕਿਹਦਾ ਦਫ਼ਤਰ ਹੈ?
ਹੂੰ
ਕਾਂਗਰਸ ਦਾ ਦਫ਼ਤਰ ਹੈ, ਤੇ ਕਾਂਗਰਸ ਇਹ ਉੱਥੇ ਨਹੀਂ ਜਾਣਗੇ, ਕੌਣ ਜਾਊਗਾ?
ਹੂੰ ਨਹੀਂ, ਫਿਰ ਉਹ ਜਿਹੜੀ ਗੱਲ ਕਾਂਗਰਸ ਦੇ ਲੀਡਰ ਆਮ ਆਦਮੀ ਪਾਰਟੀ ਲਈ ਕਰਦੇ ਸੀ ਕਿ ਇਹ ਇਹਨਾਂ ਇਹ ਕਿਉਂ ਜਾ ਕੇ ਕਰਦੇ ਆ ਦਿੱਲੀ?
ਆਮ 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 ਆਦਮੀ ਪਾਰਟੀ ਡਾਇਰੈਕਸ਼ਨ ਉੱਥੋਂ ਦਿੰਦੀ ਹੈ ਕਿ ਆਹ ਕਰੋ ਡੇ ਟੂ ਡੇ ਬੇਸਿਸ ਤੇ।
ਹੂੰ
ਇਹ ਕੋਈ ਡੇ ਟੂ ਡੇ ਬੇਸਿਸ ਵਾਲੀ ਗੱਲ ਨਹੀਂ।
ਹੂੰ
ਸਾਡੀ ਹੁਣ ਸੀ ਐਲ ਪੀ ਇਕੱਠੀ ਕਰ ਲਈ ਕਿਉਂਕਿ ਵਿਧਾਨ ਸਭਾ ਸੈਸ਼ਨ ਆ, ਤੇ ਉਹਦੇ ਚ ਮੁੱਦੇ ਡਿਸਕਸ ਕਰ ਲਏ, ਨਾਲੇ ਅਸੀਂ ਦਿੱਲੀ ਘੁੰਮੇ ਆਏ।
ਹੂੰ ਵਿਧਾਨ ਸਭਾ ਨੂੰ ਲੈ ਕੇ ਕੀ ਤਿਆਰੀ ਆ ਤੁਹਾਡੀ?
ਤਿਆਰੀ ਵੇਖੋ, ਤਿਆਰੀ ਬਾਰੇ ਪੂਰਾ ਤਾਂ ਦੱਸਣਗੇ ਸੀ ਐਲ ਪੀ ਲੀਡਰ, ਲੇਕਿਨ ਜੋ ਉਹਨਾਂ ਦਾ ਉਹ ਨਿੱਜੀ ਤਾਂ ਨਿੱਜੀ ਮੈਂ ਦੇਖੋ, ਮੈਂ ਇਹ ਸਮਝਦਾ ਕਿ ਸਾਨੂੰ ਹਲਕੇ ਦੀ ਤੇ ਪੰਜਾਬ ਦੀਆਂ ਸਾਰੀਆਂ ਗੱਲਾਂ ਕਰਨੀਆਂ ਚਾਹੀਦੀਆਂ, ਔਰ ਜਿੰਨੀਆਂ ਗੱਲਾਂ ਪੰਜਾਬ 'ਚ ਵਾਪਰ ਰਹੀਆਂ ਉਹਨਾਂ ਸਾਰਿਆਂ ਤੇ ਚਰਚਾ ਕਰਨ ਦੀ ਕੋਸ਼ਿਸ਼ ਕਰਾਂਗੇ, ਜੇ ਸਪੀਕਰ ਸਾਹਿਬ ਟਾਈਮ ਦੇਣ ਤਾਂ।
ਨਹੀਂ, ਤੁਹਾਡੀ ਨਿੱਜੀ ਵੀ ਹੋਊਗੀ ਕੁਛ ਨਾ ਕੁਛ, ਤੁਹਾਡੇ ਹਲਕੇ ਦੇ ਹੋਣਗੇ, ਤੁਸੀਂ ਤਾਂ ਪੰਜਾਬ ਘੁੰਮ ਰਹੇ ਹੋ ਪੂਰਾ। ਹੂੰ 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 ਤੁਹਾਨੂੰ ਟਾਈਮ ਮਿਲਦਾ ਨਹੀਂ?
ਮਿਲਦਾ, ਕਦੇ ਮਿਲ ਜਾਂਦਾ, ਕਦੇ ਨਹੀਂ ਮਿਲਦਾ। ਦੇਖੋ, ਟਾਈਮ ਤਾਂ ਸਾਨੂੰ ਵੰਡਵਾ ਆਉਣਾ,
ਹੂੰ
ਇਹ ਤਾਂ ਗੱਲ ਪੱਕੀ ਹੈ ਨਾ। ਜੇ ਅਸੀਂ ਅਠਾਰਾਂ ਸੀ, ਹੁਣ ਚੌਦਾਂ ਜਾਂ ਪੰਦਰਾਂ ਰਹਿ ਗਏ ਆ, ਤੇ ਉਸੇ ਹਿਸਾਬ ਨਾਲ ਟਾਈਮ ਮਿਲਣਾ, ਕੋਈ ਇੱਦਾਂ ਦੀ ਗੱਲ ਨਹੀਂ।
ਹੂੰ ਰਾਣਾ ਜੀ, ਨਾਲ ਜਿਹੜੀ ਚਰਚਾ ਇੱਕ ਪਿਛਲੇ ਦਿਨਾਂ ਦੇ ਵਿੱਚ ਬਹੁਤ ਚੱਲ ਰਹੀ ਹੈ, ਹਿਮਾਚਲ ਦੇ ਵਿੱਚ ਕਾਂਗਰਸ ਪਾਰਟੀ ਦੀ ਸਰਕਾਰ ਹੈ, ਇੱਕ ਇਸ਼ੂ ਇੱਥੋਂ ਦੇ ਨੌਜਵਾਨ ਉੱਥੇ ਜਾਂਦੇ ਨੇ, ਉਹਨਾਂ ਨੂੰ ਰੋਕਿਆ ਗਿਆ, ਹਾਲਾਂਕਿ ਜਿਹੜੇ ਭਿੰਡਰਾਂ ਵਾਲਿਆਂ ਦੇ ਜਿਹੜੇ ਝੰਡੇ ਸੀ ਉਹ ਉਤਾਰੇ ਗਏ, ਉਹ ਇਸ਼ੂ ਬਹੁਤ ਬਣਿਆ। ਤੁਹਾਡੇ ਉੱਥੇ ਸਰਕਾਰ ਆ, ਤੁਸੀਂ ਉਸ ਨੂੰ ਲੈ ਕੇ ਕੋਈ ਸੌਰਟ ਆਊਟ ਗੱਲ ਕਰ ਕੀਤੀ ਕਿ ਇਦਾਂ ਪੰਜਾਬ ਦੀ ਇਹ,
ਦੇਖੋ, ਮੈਂ ਕੋਈ ਗੱਲ ਨਹੀਂ ਕੀਤੀ।
ਜਾਂ ਤੁਹਾਡੇ ਕਿਸੇ ਲੀਡਰ ਨੇ?
ਅਖਬਾਰ ਦੇ ਵਿੱਚ ਮੈਂ ਪੜ੍ਹਿਆ ਸੀਗਾ ਕਿ ਚੰਨੀ ਸਾਹਿਬ ਨੇ ਮੁੱਖ ਮੰਤਰੀ ਨਾਲ ਗੱਲ ਕਰਕੇ ਸੌਰਟ ਆਊਟ ਕਰਾਈ ਹੈ।
ਹੂੰ ਹਾਂ, ਸੁੱਖੂ ਸਾਹਿਬ ਨਾਲ
ਸੁੱਖੂ ਸਾਹਿਬ ਸੁਣਿਆ, ਅਖਬਾਰ 'ਚ ਪੜ੍ਹਿਆ।
ਹੂੰ ਉਹ ਹੋ ਜਾਊਗੀ ਕੱਲ, ਕਿਉਂਕਿ ਵਿਧਾਨ ਸਭਾ 'ਚ ਉੱਥੇ ਬਹੁਤ ਮਸਲਾ ਭਖਿਆ।
ਦੇਖੋ, ਗੱਲ ਗੱਲ ਆ, ਮੈਂ ਸੁੱਖੂ ਸਾਹਿਬ ਨਾਲ ਗੱਲ ਨਹੀਂ ਕੀਤੀ, ਐਵੇਂ ਮੈਂ ਨੰਬਰ ਬਣਾਈ।
ਹੂੰ ਚੰਨੀ ਸਾਹਿਬ ਨੇ ਕੀਤੀ।
ਚੰਨੀ ਚੰਨੀ ਸਾਹਿਬ ਨੇ ਗੱਲ ਕੀਤੀ ਹੋਏ ਤੇ ਮੇਰਾ ਜ਼ੋਰ ਲੱਗਣਾ, ਮੈਂ ਵੀ ਕਹਿ ਦੇਵਾਂ ਕਿਹੜਾ ਕੋਈ ਵੈਰੀਫਾਈ ਕਰਨ ਚੱਲਿਆ, ਲੇਕਿਨ ਨਹੀਂ, ਮੇਰੀ ਗੱਲ ਨਹੀਂ ਹੋਈ, ਚੰਨੀ ਸਾਹਿਬ ਦੀ ਹੋਈ।
ਹੂੰ ਤੁਸੀਂ ਕੀ ਦੇਖ ਲੱਗਦਾ, ਤੁਹਾਨੂੰ ਕੀ ਲੱਗਦਾ ਕਿ ਪੰਜਾਬ ਦੇ ਵਿੱਚ ਕਾਂਗਰਸ ਦੇ ਸੀਐਮ ਚਿਹਰੇ ਦੀ ਦੌੜ ਵੀ ਹੈਗੀ ਆ? ਕਿਉਂਕਿ ਜਿਹੜੀ ਉਹ ਪਹਿਲੀ ਮੀਟਿੰਗ ਸੀ ਉਸ ਦੇ ਵਿੱਚ ਵੀ ਕਹਿੰਦੇ ਕਿ ਬਹੁਤ ਅੰਦਰ ਗੱਲਬਾਤ ਇਹ ਚੱਲੀ, ਪਰ ਸ਼ਾਇਦ ਹੁਣ ਜੇ ਤੁਸੀਂ ਦੱਸਣਾ ਚਾਹੁੰਦੇ ਹੋ ਨਾ ਚਾਹੁੰਦੇ ਹੋ, ਤੁਹਾਡੀ ਆਪਣੀ ਮਰਜ਼ੀ ਹੈ, ਤਾਂ ਕੀ ਲੱਗਦਾ ਤੁਹਾਨੂੰ ਕਿ ਪੰਜਾਬ ਦੇ ਵਿੱਚ?
ਫਿਲਹਾਲ ਸੀਐਮ ਬਣਨਾ, ਕਾਂਗਰਸ ਨੂੰ ਜੇਤੂ ਬਣਾਉਣਾ ਜ਼ਿਆਦਾ ਜ਼ਰੂਰੀ ਆ।
ਹੂੰ ਹੂੰ
ਜੇ ਕਾਂਗਰਸ ਜਿੱਤੂਗੀ ਫੇਰ ਹੀ ਕੋਈ ਸੀਐਮ ਬਣੂਗਾ।
ਹੂੰ
ਸੋ ਇਹ ਇਸ਼ੂ ਹੀ ਨਹੀਂ।
ਨਹੀਂ, ਕਾਂਗਰਸ ਜਿੱਤੂ ਕਿਵੇਂ?
ਜਿੱਤੂਗੀ ਜ਼ੋਰ ਲਾਉਣ ਨਾਲ, ਲੀਡਰਾਂ ਦੇ ਚਿਹਰੇ ਨਾਲ, ਸਹੀ ਕੈਂਡੀਡੇਟ ਦੇਣ ਨਾਲ ਜਿੱਤੂਗੀ।
ਹੂੰ ਹੂੰ
ਜਿੱਤੂਗੀ, ਕਿਉਂ ਨਹੀਂ? ਲੋਕ ਦੇਖੋ, ਅੱਜ ਲੋਕ ਕਾਂਗਰਸ ਨੂੰ ਲਿਆਉਣਾ ਚਾਹੁੰਦੇ ਆ।
ਹੂੰ
ਅਸੀਂ ਸਹੀ ਬੰਦਿਆਂ ਨੂੰ ਟਿਕਟ ਦੇਵਾਂਗੇ ਔਰ ਛਵੀ ਬੰਦਿਆਂ ਦੀ ਸਾਫ਼ ਹੋਵੇ, ਲੋਕ ਉਹਨੂੰ ਪਸੰਦ ਕਰਦੇ ਹੋਣ।
ਹੂੰ ਹੂੰ
ਇਹ ਹੁਣ ਪਰਸਨੈਲਿਟੀ ਬੇਸਡ ਇਲੈਕਸ਼ਨ ਹੋਣੇ ਆਉਣ ਵਾਲੇ ਸਮੇਂ 'ਚ।
ਪ੍ਰਧਾਨਗੀ ਵਾਲੀ ਵੀ ਚਰਚਾ ਬਹੁਤ ਚੱਲਦੀ ਹੈ। ਰਾਣਾ ਜੀ ਕਹਿੰਦੇ ਕਿ ਪ੍ਰਧਾਨ ਨੂੰ ਵੀ ਬਹੁਤੇ ਅੰਦਰ ਖਾਤੇ ਲੀਡਰ ਖੁਸ਼ ਨਹੀਂ ਗੇ। ਤੁਸੀਂ ਵੀ ਨਾਰਾਜ਼ਗੀ ਜ਼ਾਹਰ ਕੀਤੀ ਪਿਛਲੇ ਦਿਨਾਂ ਦੇ ਵਿੱਚ।
ਯਾਰ, ਨਾਰਾਜ਼ਗੀ ਜ਼ਾਹਰ ਕਰਨਾ ਕੀ ਹੁੰਦਾ? ਦੇਖੋ, ਪਾਰਟੀ ਨੇ ਸਾਰਾ ਕੁਝ ਦੇਖਣਾ ਹੁੰਦਾ, ਕਿਹਨੂੰ ਪ੍ਰਧਾਨ ਬਣਾਉਣਾ, ਰੱਖਣਾ ਨਹੀਂ ਰੱਖਣਾ, ਇਹ ਨਹੀਂ।
ਹੂੰ ਹੂੰ
ਠੀਕ ਹੈ, ਗੁੱਸੇ 'ਚ ਕਈ ਵਾਰ ਗੱਲਾਂ ਹੋ ਜਾਂਦੀਆਂ ਛੋਟੀਆਂ ਮੋਟੀਆਂ।
ਹੂੰ ਤੇ ਤੁਸੀਂ ਇਹ ਗੱਲ ਕਹੀ ਸੀ ਉੱਥੇ, ਕਹਿੰਦੇ ਕਿ ਮੈਂ ਲੀਡਰ ਮੰਨਦਾ ਵੀ ਪਰ ਦਿਲੋਂ ਨਹੀਂ ਮੰਨਦਾ। ਦਿਲੋਂ ਤੁਸੀਂ ਹੋਰ ਕਿਸੇ ਨੂੰ ਲੀਡਰ ਮੰਨਦੇ ਹੋ ਵੀ ਤੁਹਾਡਾ ਕੋਈ ਹੋਰ ਆਗੂ ਹੈਗਾ ਤੁਹਾਡਾ? ਤੁਸੀਂ ਆਈਡਲ ਮੰਨਦੇ ਹੋ ਕਿਸੇ ਨੂੰ?
ਸਾਰੇ ਹੀ ਆਗੂ ਦੇਖੋ, ਇੱਕ ਸੌ ਸਤਾਰਾਂ ਲੀਡਰ ਹੈ ਮੇਰੇ ਜਿਹੜਾ ਹਲਕੇ 'ਚ।
ਨਹੀਂ, ਆਈਡਲ ਹੈਗਾ ਕੋਈ? ਆਈਡਲ ਲੀਡਰ ਹੈਗਾ ਤੁਹਾਡਾ ਪੰਜਾਬ 'ਚ?
ਦੇਖੋ, ਸਟੇਟ ਸਟੇਜ ਹੁੰਦੀ ਆ।
ਹੂੰ
ਕਿਸੇ ਵਕਤ ਮੇਰਾ ਆਈਡਲ ਲੀਡਰ ਕੈਪਟਨ ਅਮਰਿੰਦਰ ਸਿੰਘ ਸੀ।
ਹੂੰ
ਹੈ, ਅਸੀਂ ਉਦੋਂ ਨਵੇਂ ਨਵੇਂ ਸੀ, ਅਸੀਂ ਉਹਨੂੰ ਆਈਡਲ ਮੰਨਦੇ ਸੀ। ਅਖੀਰਲੇ ਦਮ ਤਾਈਂ, ਜਦੋਂ ਲਾਉਣ ਦਾ ਨੰਬਰ ਆ ਗਿਆ, ਉਦੋਂ ਤਾਈਂ ਮੈਂ ਕਿਹਾ ਮੈਂ ਤਾਂ ਇਹਦੇ ਧੜੇ ਨਾਲ।
ਹੂੰ ਹੂੰ
ਉਹ ਗੱਲ ਵੱਖਰੀ ਆ।
ਹੂੰ
ਹੁਣ ਸਟੇਜ ਹੁੰਦੀ ਹੈ, ਹੁਣ ਇਸ ਸਟੇਜ 'ਚ ਪ੍ਰਧਾਨ ਨੂੰ ਤਾਂ ਪ੍ਰਧਾਨ ਮੰਨਣਾ ਪਊਗਾ, ਸੀਐਲਪੀ ਲੀਡਰ ਨੂੰ ਸੀਐਲਪੀ ਲੀਡਰ ਮੰਨਣਾ ਪਊਗਾ।
ਹੂੰ ਹੂੰ
ਲੇਕਿਨ ਮੈਂ ਕਿਸੇ ਨੂੰ ਕਹਾਂ ਇਹ ਮੇਰਾ ਆਈਡਲ ਹੈ ਤੇ ਮੈਂ ਕੀ ਹੈ ਯਾਰ, ਫਿਰ ਫਿਰ ਇਹਦਾ ਮਤਲਬ ਮੇਰੀ ਕੋਈ ਕਮਾਈ ਨਹੀਂ।
ਹੂੰ ਹੁਣ ਤੁਸੀਂ ਮੰਨਦੇ ਹੋ ਵੀ ਮੈਂ ਵੀ ਕਿਸੇ ਨਾ ਕਿਸੇ ਦਾ ਆਈਡਲ ਆ ਹੁਣ, ਵੀ ਤੁਹਾਡੇ ਤੇ ਗਾਣੇ ਬਣਦੇ ਆ, ਬਹੁਤ ਕੁਝ ਹੁੰਦਾ।
ਹਾਂ, ਹੈਗੇ ਮੈਂ ਬਿਲਕੁਲ ਠੀਕ ਹੈ, ਠੀਕ ਹੈ।
ਹੂੰ
ਇਹ ਜਦੋਂ ਤੁਸੀਂ ਤਜਰਬਾ ਲੈ ਕੇ, ਠੋਕਰਾਂ ਖਾ ਕੇ, ਇਲੈਕਸ਼ਨ ਲੜ ਕੇ, ਕੋਈ ਜਿੱਤ ਗਏ, ਕੋਈ ਹਾਰ ਗਏ, ਅੱਗੇ ਵਧਦੇ ਹੋ ਤੇ ਤਜਰਬੇ ਨਾਲ ਬੜੀਆਂ ਗੱਲਾਂ ਆਉਂਦੀਆਂ।
ਹੂੰ ਰਾਣਾ ਇੰਦਰ ਪ੍ਰਤਾਪ ਅੱਜ ਕੱਲ ਕਾਂਗਰਸ ਦੀ ਮੀਟਿੰਗਾਂ ਦੇ ਵਿੱਚ ਸ਼ਾਮਲ ਹੁੰਦੇ ਨੇ, ਕਾਂਗਰਸ 'ਚ ਕਦੋਂ ਸ਼ਾਮਲ ਹੋ ਰਹੇ ਆ?
ਦੇਖੋ, ਉਹ ਬੋਰਨ ਕਾਂਗਰਸਮੈਨ ਹੈ।
ਹੂੰ
ਜਿੱਦਣ ਰਾਹੁਲ ਜੀ ਦੀ ਮਰਜ਼ੀ ਹੋਏਗੀ ਉਦਣ ਉਹ ਹਾਜ਼ਰ ਹੈ।
ਹੂੰ
ਐਪਰੋਪ੍ਰੀਏਟ ਟਾਈਮ ਹੁੰਦਾ ਯਾਰ ਹਰੇਕ ਚੀਜ਼ ਦਾ, ਸਹੀ ਸਮੇਂ ਤੇ ਕਰ ਲੂਗਾ ਜੁਆਇਨ।
ਹਾਂ ਪਰ ਕਾਂਗਰਸ ਨੇ ਕਹਿੰਦੇ ਕਿ ਇੱਕ ਨਵੀਂ ਆਈਡੀਆ ਤੋਰ ਲਿਆ ਕਿ ਵਨ ਇੱਕ ਪਰਿਵਾਰ, ਇੱਕ ਵਨ ਫੈਮਿਲੀ ਵਨ ਸੀਟ ਤੇ ਵਾਲੀ ਜਿਹੜੀ।
ਉਹ ਤਾਂ ਯਾਰ ਜਦੋਂ ਵੇਲਾ ਆਏਗਾ, ਜੇ ਇੱਕ ਸੀਟ ਮਿਲੂਗੀ ਤਾਂ ਇੱਕ ਲੜ ਲਾਂਗੇ, ਦੋ ਦੇ ਕਾਬਲ ਹੋ ਗਏ ਕਾਂਗਰਸ ਦੋ ਲੜਾਊਗੀ।
ਹੂੰ ਹੂੰ
ਜੇ ਮੈਨੂੰ ਇਸ ਲਾਇਕ ਸਮਝੂਗੀ ਕਿ ਯਾਰ ਤੂੰ ਦਸ ਸੀਟਾਂ ਜਿਤਾ ਸਕਦਾ, ਮੇਰੀ ਉਨੀ ਤੇ ਜ਼ਿੰਮੇਵਾਰੀ ਲਾ ਦੇਣਗੇ, ਨਹੀਂ ਲਾਉਣਗੇ, ਜਿੱਥੇ ਹੈਗੇ ਆਪਾਂ ਹੈਗੇ ਆ।
ਹੂੰ ਤੁਹਾਡੀ ਪਾਰਟੀ ਦੇ ਬਹੁਤ ਸਾਰੇ ਲੀਡਰ ਦੂਜੀ ਪਾਰਟੀਆਂ ਚਲੇ ਗਏ, ਖਾਸ ਕਰਕੇ ਬੀਜੇਪੀ 'ਚ ਚਲੇ ਗਏ ਰਾਣਾ ਜੀ। ਤਾਂ ਤੁਹਾਨੂੰ ਕੀ ਲੱਗਦਾ ਵੀ ਕਿਹੜੇ ਲੀਡਰਾਂ ਨੂੰ ਕਾਂਗਰਸ ਦੇ ਵਿੱਚ ਹੋਣਾ ਚਾਹੀਦਾ ਸੀ, ਕਿਸੇ ਦੀ ਗਲਤੀ ਕਾਰਨ ਉਹ ਚਲੇ ਗਏ?
ਜਿਹੜਾ ਚਲੇ ਜਾਏ ਉਹਦਾ ਜ਼ਿਕਰ ਨਹੀਂ ਯਾਰ, ਕੋਈ ਹੋਰ ਜਿਉਂਦਿਆਂ ਦੀ ਗੱਲ ਕਰੀਏ ਆਪਾਂ, ਜਿਹੜੇ ਸਾਡੇ 'ਚ ਨੇ ਉਹਨਾਂ ਦੀ ਗੱਲ ਕਰੀਏ, ਸਭ ਠੀਕ ਨੇ।
ਹੂੰ ਰਾਣਾ ਜੀ, ਤੁਸੀਂ ਨਹੀਂ ਕਦੇ ਸੋਚਿਆ ਕਿ ਫਿਰ ਮੈਂ ਕਿਸੇ ਸੱਤਾਧਰ ਪਾਰਟੀ ਕੋਲੇ ਚਲਿਆ ਜਾਵਾਂ? ਤੁਸੀਂ ਬਿਜ਼ਨਸਮੈਨ ਵੀ ਹੋ, ਕਹਿੰਦੇ ਬਿਜ਼ਨਸਮੈਨ ਨੂੰ ਤਾਂ ਸੱਤਾ ਦੀ ਜ਼ਰੂਰਤ ਹੁੰਦੀ ਹੈ ਬਹੁਤ ਆਪਣਾ ਕੰਮਕਾਰ ਕਰਨ ਲਈ।
ਮੇਰੇ ਖਿਆਲ ਨਾਲ ਮਿਹਨਤ ਦੀ ਲੋੜ ਜ਼ਿਆਦਾ ਹੁੰਦੀ ਹੈ।
ਹੂੰ
ਬਿਜ਼ਨਸਮੈਨ ਨੂੰ, ਕਿਸਾਨ ਨੂੰ ਜਾਂ ਕੋਈ ਵੀ ਕਿੱਤਾ ਕਰਦੇ ਹੋ,
ਹੂੰ
ਇੱਕ ਤਾਂ ਰੱਬ ਦੀ ਕਿਰਪਾ ਹੋਵੇ, ਦੂਜਾ ਤੁਸੀਂ ਮਿਹਨਤ ਕਰੋ, ਤੇ ਦੇਣ ਵਾਲਾ ਤਾਂ ਉੱਪਰ ਵਾਲਾ ਯਾਰ, ਐਵੇਂ ਬਾਹਲੇ ਚੱਕਰਾਂ 'ਚ ਨਹੀਂ ਪਈਦਾ।
ਹਾਂ ਹੂੰ ਠੀਕ ਹੈ ਰਾਣਾ ਜੀ, ਤੁਸੀਂ ਸਮਾਂ ਦਿੱਤਾ, ਬਹੁਤ ਬਹੁਤ ਧੰਨਵਾਦ।
Thank you, thank you.
ਤਾਂ ਇਹ ਸਨ Rana Gurjit Singh ਹੋਣੀ, ਜਿਨ੍ਹਾਂ ਤੋਂ ਅਸੀਂ ਪੰਜਾਬ ਦੇ ਮਸਲਿਆਂ ਦੇ ਉੱਤੇ ਜਾਂ ਮੌਜੂਦਾ ਸਿਆਸਤ ਦੇ ਉੱਤੇ ਜਾਂ ਮੌਜੂਦਾ ਸਿਨੈਰੀਓ ਦੇ ਉੱਤੇ ਜਿਹੜਾ ਉਹਨਾਂ ਦੀ ਗੱਲਬਾਤ ਜਿਹੜੀ ਅਸੀਂ ਤੁਹਾਡੇ ਸਾਹਮਣੇ ਰੱਖੀ ਹੈ ਜਾਂ ਉਹਨਾਂ ਨੇ ਆਪਣੀ ਵਿਚਾਰ ਤੁਹਾਡੇ ਸਾਹਮਣੇ ਰੱਖੇ ਨੇ। ਇਹ ਗੱਲਬਾਤ ਤੁਹਾਨੂੰ ਕਿਵੇਂ ਲੱਗੀ, ਤੁਸੀਂ ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੇ ਸਕਦੇ ਹੋ। ਹੋਰ ਵੀ ਗੱਲਾਂ ਤੇ ਅਪਡੇਟਸ ਦੇਖਣ ਦੇ ਲਈ ਜੁੜੇ ਰਹੋ The Punjabi Link ਦੇ ਨਾਲ।